ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel GK academy Punjab ਤੇ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਫ੍ਰੀ ਕਰੰਟ ਅਫੇਅਰਸ ਦੇ ਜੋ ਆਪਣੀ ਸੀਰੀਜ਼ ਸਪੀਡੀ ਕਰੰਟ ਅਫੇਅਰ 2025 ਚੱਲ ਰਹੀ ਆ, ਜਿਹਦੇ ਵਿੱਚ ਕਿ ਆਪਾਂ ਮੰਥਲੀ ਟੌਪ 50 ਕਰੰਟ ਅਫੇਅਰ ਕਰਾਂਗੇ, ਜਿਹੜੇ ਕਿ ਮੰਥ ਦੇ ਟੌਪ ਨਿਊਜ਼ ਹੁੰਦੀਆਂ, ਟੌਪ ਮੋਸਟ ਇੰਪੋਰਟੈਂਟ ਨਿਊਜ਼। ਜੇਕਰ ਕੋਈ ਵੀ ਪੇਪਰ ਆ, ਚਾਹੇ ਤੁਸੀਂ PSSSB ਦਾ ਪੇਪਰ ਦੇਣਾ, ਚਾਹੇ ਪੰਜਾਬ ਪੁਲਿਸ ਦਾ ਪੇਪਰ ਦੇਣਾ, ਚਾਹੇ ਤੁਸੀਂ ਕੋਈ ਵੀ ਪੇਪਰ ਦੇਣਾ, ਜੇਕਰ ਕਿਸੇ ਪੇਪਰ ਦੇ ਵਿੱਚ ਪੰਜ ਸਵਾਲ ਪੁੱਛੇ ਜਾਂਦੇ ਨੇ ਕਰੰਟ ਅਫੇਅਰ, ਜਿਹਦੇ ਵਿੱਚੋਂ ਕਿ ਤਿੰਨ ਪੱਕੇ ਆਉਣੇ ਹੀ ਆਉਣੇ ਹੁੰਦੇ ਨੇ। ਜੇਕਰ ਕਿਸੇ ਦੇ ਵਿੱਚੋਂ 10 ਕਰੰਟ ਅਫੇਅਰ ਪੁੱਛੇ ਜਾ ਰਹੇ ਨੇ, ਜਿਹਦੇ ਚੋਂ ਕਿ 6 ਤੋਂ 7 ਕਰੰਟ ਅਫੇਅਰ ਆਪਾਂ ਨੂੰ ਪਤਾ ਹੀ ਆ ਕਿ ਇਹਨਾਂ ਟੌਪਿਕਸ ਦੇ ਵਿੱਚੋਂ ਹੀ ਆਉਣੇ ਨੇ, ਉਹੀ ਕਰੰਟ ਅਫੇਅਰ ਆਪਾਂ ਉਹੇ ਜਿਹੇ ਹੀ, ਉਹਦੇ ਨਾਲ ਦੇ ਹੀ ਕਰੰਟ ਅਫੇਅਰ ਆਪਾਂ ਤੁਹਾਡੇ ਲਈ ਕਰਾਂਗੇ, ਜੋ ਕਿ ਤੁਸੀਂ ਬਾਰ-ਬਾਰ ਰਿਵਾਈਜ਼ ਕਰੋਗੇ ਤਾਂ ਮਤਲਬ ਇਹ ਨੰਬਰ ਤਾਂ ਤੁਸੀਂ ਪੱਕੇ ਕਰਨੇ ਹੀ ਕਰਨੇ ਆ। ਬਾਕੀ ਕਰੰਟ ਅਫੇਅਰ ਦਾ ਟੌਪਿਕ ਇੱਦਾਂ ਹੁੰਦਾ, ਕੋਈ ਵੀ ਆ, ਕੋਈ GS ਦੇ ਵਿੱਚ ਜਾਂ ਕਰੰਟ ਅਫੇਅਰ ਦੇ ਵਿੱਚ ਕਿਤੋਂ ਕੁਛ ਵੀ ਆ ਸਕਦਾ, ਪਰ ਜਿੰਨੇ ਕੁ ਨੰਬਰ ਆਪਾਂ ਵੱਧ ਤੋਂ ਵੱਧ ਪੱਕੇ ਕਰ ਸਕੀਏ ਘੱਟ ਪੜ੍ਹ ਕੇ, ਹੈ ਨਾ, ਸਿਲੈਕਟਿਵ ਪੜ੍ਹਨਾ ਵਾ ਆਪਾਂ, ਉਹ ਆਪਾਂ ਇਸ ਸੀਰੀਜ਼ ਦੇ ਵਿੱਚ ਕਵਰ ਕਰਾਂਗੇ। ਅਤੇ ਤੁਸੀਂ 2022 ਤੋਂ ਲੈ ਕੇ 2022 'ਚ, 23 ਦੇ ਵਿੱਚ, 2024 'ਚ ਜਿੰਨੇ ਵੀ ਪੇਪਰ ਹੋਏ ਆ, 2023-24 'ਚ ਤੁਸੀਂ ਦੇਖ ਸਕਦੇ ਹੋ ਕਿ ਆਪਣੀ ਇਸ ਮੋਸਟ ਇੰਪੋਰਟੈਂਟ ਕਰੰਟ ਅਫੇਅਰ ਦੀ ਸੀਰੀਜ਼ ਦੇ ਵਿੱਚੋਂ ਕੁਐਸਚਨ ਕਵਰ ਹੋ ਰਹੇ ਨੇ। ਹੁਣ ਜੇਕਰ ਆਪਣੇ ਦੋਸਤ ਕੋਈ ਬਹੁਤ ਪੁੱਛਦੇ ਨੇ ਕਿ ਸਾਨੂੰ ਪੇਡ ਦੇ ਵਿੱਚ ਕੋਈ ਚੀਜ਼ ਦੇ ਦਿਓ, ਦੇਖੋ ਜੀ, ਪੇਡ ਕੋਰਸ ਕੋਈ ਵੀ ਨਹੀਂ ਗਾ ਆਪਣਾ ਹੈਗਾ ਗਾ, ਸਾਰਾ ਕੁਛ ਫ੍ਰੀ ਆਫ ਕੋਸਟ ਤੁਹਾਨੂੰ YouTube 'ਤੇ ਮਿਲ ਰਿਹਾ ਅਤੇ ਤੁਹਾਨੂੰ PDF Telegram ਦੇ ਉੱਤੇ ਫ੍ਰੀ ਆਫ ਕੋਸਟ ਮਿਲ ਰਹੀ ਆ। ਪਰ ਇਸ ਦੇ ਨਾਲ ਹੀ ਇੱਕ ਆਪਾਂ ਸੀਰੀਜ਼ ਤਿਆਰ ਕੀਤੀ ਸੀਗੀ, ਜਿਹੜੀ ਕਿ ਮੋਸਟ ਇੰਪੋਰਟੈਂਟ ਟੋਪਿਕ ਆਪਾਂ GS ਦੇ ਐਡ ਕੀਤੇ ਸੀ, ਜਿਹਦੇ 'ਚ 20-20 ਕੁਐਸਚਨ ਵਿਦ ਐਕਸਪਲੇਨੇਸ਼ਨ ਐਡ ਕੀਤੇ ਸੀ ਅਤੇ ਨਾਲ ਉਹਦੇ 500 ਕੁਐਸਚਨ ਤਿਆਰ ਕੀਤੇ ਸੀ, ਠੀਕ ਹੈ। ਪਹਿਲਾਂ ਤਿਆਰ ਕੀਤੇ ਸੀ 2024 ਦੇ ਵਿੱਚ, ਠੀਕ ਆ। ਵੈਸੇ ਸਟੈਟਿਕ ਪੋਰਸ਼ਨ ਆ ਇਹਦੇ ਵਿੱਚ, ਤੁਸੀਂ ਪੰਜਾਬ GK ਹੋ ਗਿਆ, GK ਹੋ ਗਿਆ, ਇਹਦੇ ਤੋਂ ਤੁਸੀਂ ਕਰ ਸਕਦਾ। ਟੋਟਲ 800 ਕੁਐਸਚਨ, ਜਿਹਦਾ ਪ੍ਰਾਈਸ ਸਿਰਫ 100 ਰੁਪਇਆ ਵਾ। ਜੇਕਰ ਤੁਸੀਂ ਪਰਚੇਜ਼ ਕਰਨਾ ਚਾਹੁੰਦੇ ਹੋ ਤਾਂ ਆਪਣੇ 83608 66058 ਨੰਬਰ ਦੇ ਉੱਤੇ ਕੇਵਲ ਤੇ ਕੇਵਲ WhatsApp ਕਰਕੇ ਇਸੇ ਸੇਮ ਨੰਬਰ 'ਤੇ 100 ਰੁਪਇਆ ਪੇਮੈਂਟ ਕਰਕੇ ਕਰ ਸਕਦੇ ਹੋ। ਹੁਣ ਜੀ ਇਹ ਫ੍ਰੀ ਆ ਜੀ ਕਰੰਟ ਅਫੇਅਰ। ਹੁਣ ਕਰੰਟ ਅਫੇਅਰ ਨੂੰ ਲੈ ਕੇ ਬਹੁਤ ਸਾਰੇ ਦੋਸਤ ਕਹਿ ਰਹੇ ਸੀ ਕਿ ਸਾਨੂੰ ਪੇਪਰ ਤੋਂ ਪਹਿਲਾਂ ਫਰਵਰੀ ਮਹੀਨੇ ਦੇ ਕਰੰਟ ਅਫੇਅਰਸ ਮਿਲ ਗਏ, ਸੋ ਆਪਾਂ ਤਿਆਰ ਕਰ ਲਏ ਹੋਏ ਆ। ਬਹੁਤ ਮਿਹਨਤ ਲੱਗੀ। ਅੱਜ ਵੀ ਮੈਂ 7 ਵਜੇ ਆਫਿਸ ਤੋਂ ਆਇਆ ਵਾਂ ਅਤੇ ਕੱਲ੍ਹ ਰਾਤ ਵੀ ਮੈਂ 2 ਘੰਟੇ ਲਾਏ ਨੇ ਅਤੇ ਹੁਣ ਵੀ ਮੈਂ 3 ਘੰਟੇ ਲਗਾ ਕੇ, ਹੈ ਨਾ, ਕਿਉਂਕਿ ਕਰੰਟ ਅਫੇਅਰ ਚਾਹੇ 50 ਨੇ, ਪਰ ਜੇ ਉਹ ਆਪਾਂ ਛਾਂਟਣੇ ਹੁੰਦੇ ਆ, ਹੈ ਨਾ, ਜਿਹੜੇ ਟੋਪ ਨਿਊਜ਼ 250-300 ਹੁੰਦੀਆਂ ਨੇ, ਉਹਦੇ ਵਿੱਚੋਂ ਆਪਾਂ 50 ਛਾਂਟਣੇ ਹੁੰਦੇ ਆ ਜਿਹੜੇ ਮੋਸਟ ਇੰਪੋਰਟੈਂਟ, ਉਹਦੇ 'ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ। ਤਾਂ ਕਰਕੇ ਕੰਟੈਂਟ ਤਿਆਰ ਕਰਨਾ, ਕ੍ਰੀਏਟ ਕਰਨਾ ਬਹੁਤ ਔਖਾ। ਇੱਕ ਮੇਰੇ ਥੋੜ੍ਹੇ ਸਰਵਾਈਕਲ ਦੀ ਵੀ ਪ੍ਰੋਬਲਮ ਆ, ਜਿਹਦੇ ਕਰਕੇ ਕਿ ਮੈਨੂੰ ਥੋੜ੍ਹਾ ਮਤਲਬ ਕਿ ਕੰਪਿਊਟਰ ਤੋਂ ਮੈਂ ਕੋਸ਼ਿਸ਼ ਕਰਦਾ ਕਿ ਬਹੁਤ ਘੱਟ ਸਮਾਂ ਦੇਵਾਂ। ਇਸ ਲਈ YouTube ਦੇ ਉੱਤੇ ਹੁਣ ਜ਼ਿਆਦਾ ਕੰਟੈਂਟ ਮੇਰੇ ਤੋਂ ਤਿਆਰ ਨਹੀਂ ਹੋ ਰਿਹਾ, ਕਿਉਂਕਿ ਜੋਬ ਦੇ ਉੱਤੇ ਆਫਿਸ ਦੇ ਵਿੱਚ ਵੀ ਬਹੁਤ ਜ਼ਿਆਦਾ ਵਰਕਲੋਡ ਹੁੰਦਾ। ਸਾਰਾ ਦਿਨ 8 ਘੰਟੇ, 9 ਘੰਟੇ, 10 ਘੰਟੇ ਕੰਪਿਊਟਰ ਦੇ ਉੱਤੇ ਬੈਠੇ ਬੈਠੇ ਨਿਕਲ ਜਾਂਦਾ। ਜੇ ਮੈਂ ਘਰੇ ਵੀ ਆ ਕੇ 3-3, 4-4 ਘੰਟੇ ਕੰਮ ਕਰਾਂ ਤਾਂ ਹੀ YouTube 'ਤੇ ਰੈਗੂਲਰ ਕਲਾਸ ਮਿਲ ਸਕਦੀ ਆ, ਪਰ ਉਹਦੇ ਨਾਲ ਥੋੜ੍ਹੀ ਦਿੱਕਤ ਹੁਣ ਸਰਵਾਈਕਲ ਦੀ ਵੀ ਆ ਅਤੇ ਆਈਜ਼ ਦੇ ਉੱਤੇ ਵੀ ਬਹੁਤ ਜ਼ਿਆਦਾ ਉਹਦਾ ਇਫੈਕਟ ਪੈ ਰਿਹਾ। ਪਰ ਆਪਾਂ ਜਿਹੜੇ ਕਰੰਟ ਅਫੇਅਰ ਆਪਾਂ ਤੁਹਾਨੂੰ ਪ੍ਰੋਮਿਸ ਕੀਤਾ ਹੋਇਆ ਵਾ ਕਿ ਆਪਾਂ ਕਰੰਟ ਅਫੇਅਰ ਤੁਹਾਨੂੰ ਦੇਣੇ ਹੀ ਦੇਣੇ ਆ, ਤਾਂ ਉਹ ਆਪਾਂ ਚਾਹੇ ਔਖੇ ਹੋ ਕੇ ਕਰੀਏ, ਚਾਹੇ ਸੌਖੇ ਹੋ ਕੇ ਕਰੀਏ, ਤੁਹਾਨੂੰ ਪ੍ਰੋਵਾਈਡ ਕਰਾਂਗੇ, ਠੀਕ ਹੈ ਜੀ। ਧੰਨਵਾਦ ਤੁਹਾਡਾ, ਤੁਸੀਂ ਇੰਨਾ ਜ਼ਿਆਦਾ ਆਪਣੇ ਚੈਨਲ 'ਤੇ ਟਰਸਟ ਕਰਦੇ ਹੋ। ਸ਼ੁਰੂ ਕਰਦੇ ਹਾਂ ਜੀ ਆਪਣੇ ਅੱਜ ਦੇ ਕਰੰਟ ਅਫੇਅਰ ਦਾ ਪਹਿਲਾ ਕੁਐਸਚਨ। ਪਹਿਲਾ ਕੁਐਸਚਨ ਮੋਸਟ ਮੋਸਟ ਇੰਪੋਰਟੈਂਟ ਆ ਕਿ ਦਿੱਲੀ ਦਾ ਜਿਹੜਾ ਨਵਾਂ ਮੁੱਖ ਮੰਤਰੀ ਆ, ਕੌਣ ਬਣਿਆ ਵਾ ਜੀ? ਇਹ ਪੱਕਾ ਕਿਸੇ ਨਾ ਕਿਸੇ ਪੇਪਰ ਦੇ ਵਿੱਚ ਤੁਹਾਨੂੰ ਪੂਰੇ ਸਾਲ ਦੇ ਵਿੱਚ ਕਿਤੇ ਨਾ ਕਿਤੇ ਦੇਖਣ ਨੂੰ ਮਿਲੇਗਾ ਜੀ। ਰੇਖਾ ਗੁਪਤਾ ਬਣੇ ਨੇ। ਹੁਣ ਬਹੁਤ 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 ਇੰਪੋਰਟੈਂਟ ਆ ਕਿ BJP ਦੀ ਇਸ ਵਾਰ ਜਿੱਤ ਹੋਈ ਆ, ਠੀਕ ਆ। ਕੌਂਸਟੀਟੂਐਂਸੀ ਇਹਨਾਂ ਦੀ ਯਾਦ ਕਰ ਦਿਓ, ਸ਼ਾਲੀਮਾਰ ਬਾਗ ਆ। ਚੌਥੇ ਵੂਮਨ ਪ੍ਰੈਜ਼ੀਡੈਂਟ ਬਣੇ ਨੇ, ਸੌਰੀ, CM ਬਣੇ ਨੇ, ਇਹ ਵੀ ਯਾਦ ਕਰ ਲਿਓ, ਠੀਕ ਆ ਤੁਸੀਂ। ਅਤੇ ਰੇਖਾ ਗੁਪਤਾ ਨੇ ਆਤਿਸ਼ੀ ਜੀ, ਜਿਹੜੇ ਦਿੱਲੀ ਦੇ ਪਹਿਲਾਂ ਚੀਫ ਮਿਨਿਸਟਰ ਸੀ, ਉਹਨਾਂ ਨੂੰ ਰਿਪਲੇਸ ਕੀਤਾ ਵਾ, ਠੀਕ ਆ। BJP ਜਿੱਤਿਆ ਅਤੇ ਡੈਪੂਟੀ CM ਅਤੇ ਲੈਫਟੀਨੈਂਟ ਗਵਰਨਰ ਦਾ ਨਾਮ ਤੁਸੀਂ PDF ਤੋਂ ਰੀਡ ਕਰ ਸਕਦੇ ਹੋ। ਹੁਣ ਜੀ 2 ਨੰਬਰ ਕੁਐਸਚਨ, ਕਹਿੰਦੇ ਇਹਨਾਂ ਦੇ ਵਿੱਚੋਂ Sportsman of the Year male and female, ਠੀਕ ਆ, ਸਪੋਰਟਸ ਸਟਾਰ ਏਸਸ ਅਵਾਰਡ ਦੇ ਵਿੱਚ ਦੱਸੋ ਕਿਹਨੂੰ ਮਿਲਿਆ ਵਾ ਜੀ? ਤਾਂ ਜੀ ਆਪਸ਼ਨਸ ਤੁਸੀਂ ਧਿਆਨ ਨਾਲ, ਕਿਉਂਕਿ ਆਪਾਂ ਜਲਦੀ ਕਰਨੀ ਆ, ਠੀਕ ਆ, ਕਿਉਂਕਿ ਬਹੁਤ ਜ਼ਿਆਦਾ ਟਾਈਮ ਤੁਹਾਡਾ ਵੀ ਵੇਸਟ ਨਹੀਂ ਕਰਨਾ ਗਾ ਆਪਾਂ। ਪਹਿਲਾਂ ਵੀ ਆਪਾਂ ਜ਼ਿਆਦਾ ਗੱਲਾਂ ਕਰ ਚੁੱਕੇ ਹਾਂ ਇਹਦੇ ਵਿੱਚ, ਤਾਂ ਹੋਰ ਆਪਾਂ ਬਿਲਕੁਲ ਵੀ ਤੁਹਾਡਾ ਟਾਈਮ ਵੇਸਟ ਨਹੀਂ ਕਰਾਂਗੇ। ਤਾਂ ਜੀ ਇਹਦੀ ਬਿਲਕੁਲ ਸਹੀ ਆਪਸ਼ਨ ਆ, ਮੇਲ ਜਿਹੜਾ Sportsman of the Year award ਜਿਹੜਾ 2025 ਦਾ, ਉਹ PR Sreejesh ਨੂੰ ਮਿਲਿਆ ਵਾ ਅਤੇ ਫੀਮੇਲ ਮਨੂ ਭਾਕਰ ਨੂੰ ਮਿਲਿਆ ਵਾ। ਇਹਨੂੰ ਜ਼ਰੂਰ ਚੰਗੀ ਤਰ੍ਹਾਂ ਕਰ ਲਿਓ, ਠੀਕ ਆ। PR Sreejesh ਤੁਸੀਂ ਸਾਰੇ ਜਾਣਦੇ ਹੋ ਕਿ ਹਾਕੀ ਪਲੇਅਰ ਨੇ, ਠੀਕ ਆ, ਅਤੇ ਮਨੂ ਭਾਕਰ ਨੂੰ ਵੀ ਤੁਸੀਂ ਜਾਣਦੇ ਹੋ, ਹੈ ਨਾ, ਅਤੇ ਮੈਡਲਿਸਟ ਨੇ। ਇਹ ਬਹੁਤ ਬਹੁਤ ਇੰਪੋਰਟੈਂਟ ਕੁਐਸਚਨ ਹੈ। ਅਤੇ Sportsman of the Year Swapnil Kusale ਨੂੰ ਸ਼ੂਟਿੰਗ ਦੇ ਵਿੱਚ ਮਿਲਿਆ, ਠੀਕ ਆ ਜੀ। ਅਤੇ ਨੈਕਸਟ ਆਪਾਂ ਗੱਲ ਕਰੀਏ, ਇਹ ਸਪੋਰਟਸ ਸਟਾਰ ਨੇ, ਠੀਕ ਆ, ਆਫ the male female, ਅਤੇ ਇਹ ਸਪੋਰਟਸਮੈਨ ਆਫ the year ਆ, ਠੀਕ ਆ, ਜੇ ਇਹ 'ਚ ਕਨਫਿਊਜ਼ ਨਾ ਹੋਇਓ। ਇੰਡੀਅਨ ਮੈਨ ਐਂਡ ਵੂਮਨ the chess team ਜਿਹੜੀ ਆ ਵਨ ਉਹਨਾਂ ਨੇ ਜਿੱਤਿਆ ਵਾ National Team of the Year the award, ਠੀਕ ਆ, ਤੀਜੇ ਨੰਬਰ 'ਤੇ। RBI ਨੇ ਜਿਹੜੇ ਹੁਣ ਫਿਕਸ ਕੀਤੀ ਆ ਜੀ, ਕਹਿੰਦੇ ਕਰੰਟ ਰੈਪੋ ਰੇਟ ਕਿਹੜੀ ਆ ਜਿਹੜੀ ਫਰਵਰੀ 2025 ਦੇ ਵਿੱਚ ਫਿਕਸ ਕੀਤੀ ਆ? ਦੇਖੋ ਜੀ, ਇਹ ਥੋੜ੍ਹੀ ਰਿਡਿਊਸ ਕੀਤੀ ਆ ਇਹਨਾਂ ਨੇ, ਇਸ ਤੋਂ ਪਹਿਲਾਂ ਆਪਾਂ ਪੜ੍ਹਦੇ ਆ ਰਹੇ ਹਾਂ। ਤਾਂ ਜੀ ਏ ਆਪਸ਼ਨ ਬਿਲਕੁਲ ਸਹੀ ਚਲੇਗੀ ਇਹਦੀ, 6.25%। 4 ਨੰਬਰ ਕੁਐਸਚਨ ਦੇ ਉੱਤੇ ਅਸੀਂ ਚੱਲਦੇ ਹਾਂ। ਹੁਣ ਜੀ ਰਿਵਰਸ ਰੈਪੋ ਰੇਟ ਕਰ ਲਿਓ, ਬੈਂਕ ਰੇਟ ਕਰ ਲਿਓ, ਠੀਕ ਆ, CRR ਕਰ ਦਿਓ, SLR ਆ। ਦੇਖਣ ਨੂੰ ਇਹ ਲੱਗਦਾ, ਪਰ ਕੁਐਸਚਨ ਆਉਂਦੇ ਨੇ ਪੇਪਰ ਦੇ ਵਿੱਚ, ਚਾਹੇ ਤੁਹਾਡੇ ਕਿਸੇ ਵੀ ਪੇਪਰ ਦੇ ਵਿੱਚ ਅਗਲੇ ਦੇ ਵਿੱਚ ਪੁੱਛ ਲੈਣਾ ਹੋ। ਹੁਣ ਕਹਿੰਦੇ ਜੀ ਕਰਪਸ਼ਨ ਪਰਸੈਪਸ਼ਨ ਇੰਡੈਕਸ 2024 ਦੇ ਵਿੱਚ ਇੰਡੀਆ ਦਾ ਰੈਂਕ ਦੱਸੋ ਕੀ ਰਿਹਾ ਵਾ? ਦੇਖੋ ਜੀ, ਬਹੁਤ ਇੰਪੋਰਟੈਂਟ ਕੁਐਸਚਨ ਆ ਵੀ ਆ, 96 ਇਹਦਾ ਰੈਂਕ ਰਿਹਾ ਵਾ। ਅਤੇ ਇਹੋ ਜਿਹੇ ਕੁਐਸਚਨ ਪੇਪਰ 'ਚ ਤੁਹਾਨੂੰ ਜ਼ਰੂਰ ਦੇਖਣ ਨੂੰ ਮਿਲਣਗੇ, ਚਾਹੇ ਉਹ ਲੇਬਰ ਇੰਸਪੈਕਟਰ ਆ, ਚਾਹੇ ਅਗਲੇ ਤੁਸੀਂ ਕੋਈ ਵੀ ਪੇਪਰ ਦੇਣਾ ਵਾ, ਠੀਕ ਆ। ਹਾਂਜੀ, ਕਿਹੜੀਆਂ ਸਾਈਟਾਂ ਨੂੰ ਕਹਿੰਦੇ ਭਾਰਤ ਦੇ ਵਿੱਚ ਦੁਨੀਆ ਦੀਆਂ ਰਾਮਸਰ ਸਾਈਟਾਂ ਨੂੰ 23 ਫਰਵਰੀ 2025 ਤੋਂ ਪਹਿਲਾਂ ਘੋਸ਼ਿਤ ਕੀਤਾ ਗਿਆ ਜੀ? 2 ਫਰਵਰੀ ਲਿਖਣਾ, ਠੀਕ ਹੈ, 30 ਫਰਵਰੀ ਲਿਖਿਆ ਗਿਆ ਇਹ, ਤਾਂ 2 ਫਰਵਰੀ 2025 ਤੋਂ ਪਹਿਲਾਂ ਘੋਸ਼ਿਤ ਕੀਤਾ। ਜਿਹੜੀਆਂ ਚਾਰ ਨਵੀਆਂ ਸਾਈਟਾਂ ਨੂੰ ਰਾਮਸਰ ਸਾਈਟਸ ਡਿਕਲੇਅਰ ਕੀਤਾ, ਇਹ ਜ਼ਰੂਰ ਕਰ ਲਿਓ ਜੀ। ਇਹ ਬਹੁਤ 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 ਇੰਪੋਰਟੈਂਟ ਕੁਐਸਚਨ ਆ। ਤਾਂ ਇਹ ਜਿਹੜੀਆਂ ਚਾਰ ਸਾਈਟਸ ਨੇ, ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਮਤਲਬ ਯਾਦ ਕਰ ਲਿਓ। ਕਈ ਵਾਰ ਇਹਦੇ ਵਿੱਚੋਂ ਦੋ ਜਾਂ ਇੱਕ ਵੀ ਪੁੱਛ ਸਕਦੇ ਨੇ, ਤਾਂ ਇਹਦੇ ਵਿੱਚ ਬਿਲਕੁਲ ਵੀ ਤੁਸੀਂ ਨਾ ਹੋਇਓ। ਅਤੇ ਇਹ ਕਿੱਥੇ ਕਿੱਥੇ ਸਥਿਤ ਨੇ, ਇਹ ਵੀ ਤੁਸੀਂ ਕਰ ਲਿਓ, ਠੀਕ ਹੈ ਜੀ। ਵਰਲਡ ਵੈਟਲੈਂਡ ਡੇ ਜਿਹੜਾ 2 ਫਰਵਰੀ ਨੂੰ ਮਨਾਇਆ ਜਾਂਦਾ, ਇਹਦੀ ਥੀਮ ਹੈਗਾ ਪ੍ਰੋਟੈਕਟਿੰਗ Wetlands for Our Common Future. SEBI ਸੰਸਥਾ ਵਾ ਜਿਹੜੀ, ਉਹ ਕਹਿੰਦੇ ਜੀ ਇਹਦੇ 11ਵੇਂ ਚੇਅਰਪਰਸਨ ਵਜੋਂ ਕਿਹਨੂੰ ਨਿਯੁਕਤ ਕੀਤਾ ਗਿਆ ਜੀ? ਇਹ ਨਿਯੁਕਤ ਕੀਤਾ ਗਿਆ ਜੀ ਇਹਦੇ ਦੀ ਤੁਹੀਨ ਕਾਂਤਾ ਪਾਂਡੇ ਨੂੰ। ਡੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ ਜੀ। 7 ਨੰਬਰ ਕੁਐਸਚਨ ਦੇ ਉੱਤੇ, ਕਿਹੜੀ ਟੀਮ ਨੇ ਰਣਜੀ ਟਰਾਫੀ 2025 ਦਾ ਖਿਤਾਬ ਜਿੱਤਿਆ ਵਾ ਜੀ? ਜ਼ਰੂਰ ਪੇਪਰ ਦੇ ਵਿੱਚ ਦੇਖਣ ਨੂੰ ਮਿਲੂਗਾ ਤੁਹਾਨੂੰ, ਵਿਦਰਭਾ ਨੇ ਜਿੱਤਿਆ ਵਾ ਜੀ। ਇਹ ਜ਼ਰੂਰ ਕਰ ਲਿਓ ਤੁਸੀਂ, ਬਿਲਕੁਲ ਵੀ ਇਹਨੂੰ ਮਿਸ ਨਾ ਕਰਕੇ ਜਾਇਓ। ਤੇ ਕੁਇਕ ਰਿਵੀਜ਼ਨ ਲਈ ਤੁਹਾਨੂੰ ਆਪਾਂ PDF provide ਕਰ ਦੇਣੀ ਆ ਕੱਲ੍ਹ ਨੂੰ ਸਵੇਰੇ, ਤਾਂ ਇਹ ਜ਼ਰੂਰ ਕਰਿਓ ਜੀ, ਠੀਕ ਆ। ਤੁਸੀਂ ਤਾਂ ਵੀਡੀਓ ਦੇਖ ਸਕਦੇ ਹੋ, ਤੁਸੀਂ ਦੇਖ ਲਓ, ਜੇਕਰ ਸਕਿਪ ਕਰਨੀ ਆ ਤਾਂ ਤੁਸੀਂ ਕਰ ਵੀ ਸਕਦੇ ਹੋ, ਤੁਹਾਡੇ 'ਤੇ ਡਿਪੈਂਡ ਕਰਦਾ ਵਾ, ਕੋਈ ਉਹ ਨਹੀਂ, ਆਪਾਂ ਤੁਹਾਨੂੰ PDF ਦੇ ਦੇਣੀ ਹੁੰਦੀ ਆ। ਫਾਈਨੈਂਸ਼ੀਅਲ ਈਅਰ, ਹਾਂਜੀ, ਇੱਦਾਂ ਜੇਕਰ ਤੁਸੀਂ ਵੀਡੀਓ ਦੇਖਦੇ ਹੋ, ਚਲੋ ਨਹੀਂ ਵੀ ਦੇਖਣੀ ਤਾਂ ਇੱਕ ਵਾਰ ਤੁਸੀਂ ਲਾਈਕ ਕਰਕੇ ਚਾਹੇ ਬੰਦ ਕਰਤੀ, ਤਾਂ ਉਹਦੇ ਨਾਲ ਇਹੀ ਹੈ ਕਿ ਮਨੋਬਲ ਬਣਿਆ ਰਹਿੰਦਾ ਵਾ, ਹੈ ਨਾ। ਤਾਂ ਇਹੀ ਹੁੰਦਾ ਕਿ ਮੋਟੀਵੇਸ਼ਨ ਰਹਿੰਦੀ ਆ ਅਗਲੇ ਜਿਹੜੇ ਆਪਾਂ ਤੁਹਾਨੂੰ ਕੋਈ ਹੋਰ ਕੰਟੈਂਟ ਵੀ ਤਿਆਰ ਕਰਨਾ, ਤਾਂ ਇਹ ਮੋਟੀਵੇਸ਼ਨ ਹੀ ਆ ਕਿ ਤੁਸੀਂ ਇੰਨਾ ਜ਼ਿਆਦਾ ਆਪਣੇ ਚੈਨਲ ਨੂੰ ਪਿਆਰ ਦਿੰਦੇ ਹੋ, ਚਾਹੇ ਆਪਾਂ ਮਹੀਨੇ ਬਾਅਦ ਹੀ ਵੀਡੀਓ ਅਪਲੋਡ ਕਰੀਏ ਤਾਂ ਵਧੀਆ ਤੁਸੀਂ ਉਹਨੂੰ ਰਿਸਪੋਂਸ ਦਿੰਦੇ ਹੋ। ਤਾਂ ਇਸੇ ਕਰਕੇ, ਇਸੇ ਮਨੋਬਲ ਕਰਕੇ, ਜੋ ਤੁਸੀਂ ਮਨੋਬਲ ਵਧਾਉਂਦੇ ਹੋ ਆਪਣਾ, ਹੈ ਨਾ, ਤਾਂ ਹੀ ਇਹ ਵੀਡੀਓ ਵਗੈਰਾ ਤਿਆਰ ਕਰਨ ਦਾ ਸਮਾਂ ਲੱਗ ਜਾਂਦਾ। ਨਹੀਂ ਅੱਜ ਕੱਲ੍ਹ ਬਹੁਤ ਜ਼ਿਆਦਾ ਬਿਜ਼ੀ ਲਾਈਫ ਚੱਲ ਰਹੀ ਹੈ, ਤਾਂ ਟਾਈਮ ਕੱਢਣਾ ਬਹੁਤ ਜ਼ਿਆਦਾ ਔਖਾ ਵਾ ਜੀ। ਅਤੇ ਬਹੁਤ ਬਹੁਤ ਧੰਨਵਾਦ ਮੈਂ ਬਾਰ-ਬਾਰ ਤੁਹਾਡਾ ਇਸ ਚੀਜ਼ ਲਈ ਕਰਦਾ ਵਾਂ। What is the growth percentage of foreign direct investment in financial year 2025? ਇਹ ਜ਼ਰੂਰ ਕਰ ਲਿਓ ਜੀ। FDI index ਦੇ ਵਿੱਚੋਂ ਜ਼ਰੂਰ ਇਹ ਪੁੱਛਦੇ ਨੇ ਕਿ ਇਹਨਾਂ ਦੀ ਗਰੋਥ ਪਰਸੈਂਟੇਜ ਆ ਜਿਹੜੀ ਉਹ ਕਿੰਨੀ ਰਹੇਗੀ ਜੀ? 17.9%। ਇਹ ਆਪਸ਼ਨ ਸਾਡੀ ਬਿਲਕੁਲ ਸਹੀ ਆ ਜੀ। ਨੈਕਸਟ ਚੱਲਦੇ ਹਾਂ। ਹੁਣ ਇਹਦੇ ਵਿੱਚ ਇੱਕ ਹੋਰ ਚੀਜ਼ ਹੁੰਦੀ ਆ, ਇਹ 17.9% ਤਾਂ ਹੈਗੀ ਆ ਫੋਰਨ ਡਾਇਰੈਕਟ ਇਨਵੈਸਟਮੈਂਟ, FDI ਜਿਹਨੂੰ ਆਪਾਂ ਕਹਿ ਦਿੰਦੇ ਆ। ਇੱਕ ਇੰਡੀਆ ਦੇ ਜਿਹੜੇ ਫੋਰਨ ਐਕਸਚੇਂਜ ਰਿਜ਼ਰਵ ਆ ਜੇ ਨਾ, ਠੀਕ ਹੈ, ਇਕਨੋਮਿਕ ਸਰਵੇ ਹੋਇਆ ਵਾ ਹੁਣ, ਉਹਦੇ ਵਿੱਚ ਇਹ ਕਹਿੰਦੇ ਜੀ US dollar 640.3 billion ਰਿਹਾ ਵਾ at the end of December 2024। ਤਾਂ ਇਹ ਵੀ ਗੱਲ ਹੈ ਜੀ। ਇੰਡੀਆ ਦੇ ਜਿਹੜੇ ਨਵੇਂ Chief Election Commissioner of the India ਬਣੇ ਨੇ, ਉਹ ਕੌਣ ਬਣੇ ਨੇ ਜੀ? ਬਹੁਤ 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 ਇੰਪੋਰਟੈਂਟ ਆ ਜੀ, ਆਪਾਂ ਸਟਾਰ ਮਾਰਕ ਕਰਨ ਜਾ ਰਹੇ ਹਾਂ, ਠੀਕ ਹੈ ਜੀ। ਇਹ ਗਣੇਸ਼ ਕੁਮਾਰ ਬਣੇ ਨੇ। ਇਹ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ, ਠੀਕ ਹੈ। ਹੁਣ ਜਿਹੜੇ ਇਹਦੇ ਵਿੱਚ ਇਹਦੀ ਤੁਹਾਨੂੰ ਪਤਾ ਹੋਊਗਾ, ਹਨਾ, ਵੀ ਕੀ ਇਹਦੀ ਹੈਗੀ ਆ, ਤਾਂ ਇਹਦੇ ਵਿੱਚ ਜਿਹੜੇ ਇੱਕ ਚੀਫ ਇਲੈਕਸ਼ਨ ਕਮਿਸ਼ਨਰ ਹੁੰਦੇ ਨੇ ਅਤੇ ਉਹਦੇ ਨਾਲ ਦੋ ਇਲੈਕਸ਼ਨ ਕਮਿਸ਼ਨਰ ਹੁੰਦੇ ਆ, ਠੀਕ ਹੈ। ਇੱਕ ਚੀਫ ਹੁੰਦੇ ਨੇ, ਬਾਕੀ ਉਹਨੂੰ ਇਲੈਕਸ਼ਨ ਕਮਿਸ਼ਨਰ ਕਹਿੰਦੇ ਆ, ਠੀਕ ਹੈ। ਅਤੇ ਡਾਕਟਰ ਸੁਖਬੀਰ ਸਿੰਘ ਸੰਧੂ ਪਹਿਲੇ ਨੇ ਅਤੇ ਡਾਕਟਰ ਵਿਵੇਕ ਜੋਸ਼ੀ ਦੂਜੇ ਨੇ, ਠੀਕ ਆ। ਬਾਕੀ ਤੁਹਾਨੂੰ ਚੀਫ ਇਲੈਕਸ਼ਨ ਕਮਿਸ਼ਨਰ ਦਾ ਗਣੇਸ਼ ਜੀ ਦਾ ਨਾਮ ਦੱਸਤਾ। 38ਵੀਆਂ ਰਾਸ਼ਟਰੀ ਖੇਡਾਂ ਵਿੱਚ ਤਗਮਾ ਦੱਸੋ ਜੀ ਕਿਹਨੇ ਜਿੱਤਿਆ, ਕਿਹੜੀ ਟੀਮ ਨੇ ਮਤਲਬ ਕਿ ਟੌਪ ਕੀਤਾ ਵਾ ਜੀ? ਬਹੁਤ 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 ਇੰਪੋਰਟੈਂਟ ਇੱਕ ਹੋਰ ਕੁਐਸਚਨ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਸਰਵਿਸਿਸ ਨੇ ਜਿੱਤਿਆ ਵਾ ਜੀ, ਵੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ, ਠੀਕ ਆ। ਤਾਂ ਇਹਨਾਂ ਨੇ 121 ਮੈਡਲ ਜਿੱਤੇ। ਇਹਨਾਂ ਦੇ ਗੋਲਡ ਵਗੈਰਾ ਯਾਦ ਕਰ ਲਓ, ਕਈ ਵਾਰ ਉਹ ਇਦਾਂ ਦਾ ਕੁਛ ਵੀ ਪੁੱਛ ਲੈਂਦੇ ਨੇ ਪੇਪਰ ਦੇ ਵਿੱਚ। ਪੰਜਾਬ ਨੇ ਇਹਦੇ ਵਿੱਚ ਨੌਵਾਂ ਰੈਂਕ ਰਿਹਾ, ਕਈ ਵਾਰ ਪੰਜਾਬ ਦਾ ਪੁੱਛ ਲੈਂਦੇ, ਦੱਸੋ ਨੈਸ਼ਨਲ ਗੇਮਸ ਜਿਹੜੀਆਂ ਹੁਣ 2025 ਦੇ ਵਿੱਚ ਹੋਈਆਂ ਨੇ, ਉਹਦੇ ਵਿੱਚ ਦੱਸੋ ਇੰਡੀਆ ਪੰਜਾਬ ਦਾ ਰੈਂਕ ਕੀ ਰਿਹਾ? 9 ਰੈਂਕ ਰਿਹਾ, 66 ਮੈਡਲ ਟੋਟਲ ਜਿੱਤਿਆ ਜੀ।
ਵਿਸ਼ਵ ਦੀ ਜਿਹੜੀ ਲਾਰਜੈਸਟ ਵਰਟੀਕਲ ਪ੍ਰੋਪਲੇਟ ਮਿਕਸਰ ਪੁੱਛ ਰਿਹਾ ਜਾ ਰਿਹਾ, ਕਿਹੜੇ ਸੰਗਠਨ ਦੁਆਰਾ ਵਿਕਸਿਤ ਕੀਤੀ ਗਈ ਆ ਜੀ? 11ਵੇਂ ਦਾ ਸਹੀ ਆਨਸਰ ਇਸਰੋ ਆਪਣੀ ਸੰਸਥਾ ਵਾ, ਇਹ ਆਪਸ਼ਨ ਸਾਡੀ ਬਿਲਕੁਲ ਸਹੀ ਚੱਲੇਗੀ, ਠੀਕ ਹੈ ਜੀ। ਤਾਂ ਇਹ ਕਰ ਲਓ। ਹੁਣ ਹੁਣੇ ਹੁਣੇ ਰੀਸੈਂਟਲੀ ਇਸਰੋ ਨੇ ਇੱਕ ਹੋਰ ਨੈਵੀਗੇਸ਼ਨ ਸੈਟਲਾਈਟ NVS-02 launch ਕੀਤਾ ਵਾ, ਤਾਂ ਇਹ ਵੀ ਮੋਸਟ ਇੰਪੋਰਟੈਂਟ ਆ। ਦੋ ਕੁਐਸਚਨ ਆਪਾਂ ਇੱਕ ਕੁਐਸਚਨ ਦੇ ਵਿੱਚ ਹੀ ਤੁਹਾਨੂੰ ਐਡ ਕਰਕੇ ਦੇ ਦਿੱਤੇ ਨੇ। ਇੰਡੀਆ ਦਾ ਕਹਿੰਦੇ ਜੀ ਪਹਿਲਾ ਵਾਈਲਡ ਲਾਈਫ ਬਾਇਓ ਬੈਂਕ ਦੱਸੋ ਕਿੱਥੇ ਬਣਿਆ ਵਾ? ਨੰਦੀ ਜ਼ੂ, ਮੈਸੂਰ ਜ਼ੂ, ਦਾਰਜਲਿੰਗ ਜ਼ੂ ਜਾਂ ਦਿੱਲੀ ਜ਼ੂ? ਤਾਂ 12ਵੇਂ ਦਾ ਸਹੀ ਆਨਸਰ ਸਾਡੇ ਕੋਲ ਇਹ ਨੰਦੀ ਜ਼ੂ ਬਣੇਗਾ। ਇਹ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ ਜੀ। ਅੱਗੇ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਇੰਡੀਆ ਦੇ ਕਹਿੰਦੇ ਖੇਤੀਬਾੜੀ ਸੈਕਟਰ ਨੇ ਫਾਈਨੈਂਸ਼ੀਅਲ ਈਅਰ 2024 ਵਿੱਚ ਕਿੰਨੀ ਜੀਡੀਪੀ ਵਿੱਚ ਕੰਟਰੀਬਿਊਟ ਕੀਤਾ? ਕਿੰਨਾ ਐਗਰੀਕਲਚਰ ਸੈਕਟਰ ਆ ਜਿਹਨੇ ਕੰਟਰੀਬਿਊਟ ਕੀਤਾ ਇੰਡੀਆ ਦੀ ਜਿਹੜੀ ਫਾਈਨੈਂਸ਼ੀਅਲ ਈਅਰ 2024 ਦੀ ਜਿਹੜੀ ਜੀਡੀਪੀ ਸੀ? ਦੇਖੋ ਜੀ, ਬਹੁਤ ਇੰਪੋਰਟੈਂਟ ਕੁਐਸਚਨ ਇੱਕ ਹੋਰ ਆ ਗਿਆ ਹੋਇਆ, 16% ਆ ਗਈ ਹੋਈ ਆ। ਤਾਂ ਇਹੋ ਜਿਹੇ ਕੁਐਸਚਨ ਬਹੁਤ ਬਹੁਤ ਇੰਪੋਰਟੈਂਟ ਹੁੰਦੇ ਨੇ ਜਿਹੜੇ ਤੁਸੀਂ ਨਹੀਂ ਛੱਡ ਸਕਦੇ, ਠੀਕ ਆ। ਤਾਂ EMPLOYMENT 46.1% ਆਫ the population ਤੇ ਖਰੀਫ ਫੂਡ ਗ੍ਰੇਨ ਪ੍ਰੋਡਕਸ਼ਨ 1647 ਲੱਖ MT। ਤਾਂ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਯਾਦ ਹੋਣੀਆਂ ਚਾਹੀਦੀਆਂ ਨੇ ਜੀ। ਸਵੱਛ ਸਰਵੇਖਣ ਦਾ ਨੌਵਾਂ ਐਡੀਸ਼ਨ ਹੋਇਆ ਵਾ ਜੀ, ਦੱਸੋ ਇਹਦੇ 'ਚ ਕਲੀਨੈਸ ਸਿਟੀ ਦੇ ਵਿੱਚ ਸਭ ਤੋਂ ਜਿਹੜਾ ਸਾਫ਼ ਸ਼ਹਿਰ, ਜਿਹਨੂੰ ਆਪਾਂ ਕਲੀਨੈਸ ਸਿਟੀ ਕਹਿ ਦਿੰਦੇ ਆ, ਉਹਦੇ ਵਿੱਚ ਕਿਹਨੂੰ ਮਿਲਿਆ ਵਾ ਜੀ? ਤਾਂ ਇਹ ਜੀ ਇੱਕ ਵਾਰ ਫੇਰ ਤੋਂ ਇੰਦੌਰ ਨੇ ਇਹ ਜਿੱਤਿਆ ਵਾ, ਤਾਂ ਇਹ ਜ਼ਰੂਰ ਕਰ ਲਿਓ। ਤੇ ਇਹਦੇ ਵਿੱਚ ਵੀ ਕੁਛ ਇਹਨਾਂ ਨੇ ਰੱਖੇ ਹੋਏ ਨੇ, ਜਿਵੇਂ ਕੈਟਾਗਰੀਆਂ ਰੱਖੀਆਂ ਹੋਈਆਂ, ਜਿਵੇਂ ਉਹ ਕਹਿੰਦੇ ਜੀ 10 ਲੱਖ ਤੋਂ ਜਿਹੜੇ ਵੱਧ ਨੇ, ਵੱਧ ਜਿਹੜੀ ਮਤਲਬ ਪੋਪੂਲੇਸ਼ਨ ਆ ਉਹਦੇ ਵਿੱਚ, ਤਾਂ ਉਹਦੇ ਵਿੱਚ ਦਾ ਰੈਂਕ 1 ਦੇ ਵਿੱਚ ਹੈਗੇ ਆ ਇੰਦੌਰ। ਬਿਗ ਸਿਟੀਜ਼ ਜਿਹਦੇ 3 ਤੋਂ 10 ਲੱਖ ਆ, ਉਹਦੇ 'ਚ ਨੋਇਡਾ ਆ ਰਹੀ ਹੈ। ਕਿ ਮੀਡੀਅਮ ਸਿਟੀ ਜਿਹਦੀ 50,000 ਤੋਂ 3 ਲੱਖ ਦੇ ਵਿੱਚ ਵਿੱਚ ਆ, ਠੀਕ ਆ, ਉਹ ਅੰਬੀਕਾਪੁਰ ਛੱਤੀਸਗੜ੍ਹ, ਅਤੇ 20,000 ਤੋਂ 50,000 ਦੇ ਵਿੱਚ ਵਿੱਚ ਇਹ ਜਿਹੜੀ ਵੈਰੀ ਸਮਾਲ ਸਿਟੀਜ਼ ਦੇ ਵਿੱਚ ਮਹਾਰਾਸ਼ਟਰ, ਅਤੇ ਵੈਰੀ ਸਮਾਲ ਸਿਟੀ ਜਿਹਦੇ 20,000 ਤੋਂ ਵੀ ਘੱਟ ਆ ਤਾਂ ਪੰਚਗਨੀ MH। ਤਾਂ ਇਹ ਕਲੀਨੈਸ ਸਿਟੀ ਦੇ ਅਵਾਰਡ ਕੋਈ ਵੀ ਚੀਜ਼ ਤੁਹਾਨੂੰ ਪੁੱਛੀ ਜਾ ਸਕਦੀ ਹੈ। ਕਿਹੜੀ ਸਪੇਸ ਏਜੰਸੀ ਆ ਜਿਹੜੀ ਪੰਚ ਮਿਸ਼ਨ ਆ ਜਿਹੜਾ ਉਹ ਲਾਂਚ ਕਰੇਗੀ ਜੀ? 15ਵੇਂ ਦਾ ਸਹੀ ਆਨਸਰ ਤੁਸੀਂ ਦੇਣਾ ਵਾ ਜੀ ਨਾਸਾ, ਇਹਦੀ ਬਿਲਕੁਲ ਸਹੀ ਆਨਸਰ ਆ ਜੀ। ਅੱਗੇ ਅਸੀਂ ਚੱਲਦੇ ਹਾਂ, ਤਾਂ ਸਪੇਸ ਐਕਸ ਤੇ ਨਾਸਾ ਦੋਨੋਂ ਮਿਲ ਕੇ ਇਹ ਚੀਜ਼ ਕਰ ਰਹੇ ਨੇ, ਤਾਂ ਇਹ ਜ਼ਰੂਰ ਕਰ ਲਿਓ, ਠੀਕ ਆ। 16ਵਾਂ ਕੁਐਸਚਨ ਕਹਿੰਦੇ ਇਹਨਾਂ ਦੇ ਵਿੱਚੋਂ ਪ੍ਰਿੰਸੀਪਲ ਸੈਕਟਰੀ 2, ਠੀਕ ਹੈ, ਇੱਕ ਪ੍ਰਿੰਸੀਪਲ ਸੈਕਟਰੀ 1 ਹੁੰਦਾ, ਪ੍ਰਿੰਸੀਪਲ ਸੈਕਟਰੀ 2 ਹੁੰਦਾ ਪ੍ਰਾਈਮ ਮਿਨਿਸਟਰ ਦੇ, ਠੀਕ ਆ। ਦੱਸੋ ਇਹ 2 ਕਿਹੜੇ ਬਣੇ? ਇਹ ਜੀ ਸ਼ਕਤੀਕਾਂਤ ਦਾਸ ਬਣੇ ਨੇ, ਜਿਹੜੇ RBI ਦੇ ਆਪਣੇ ਗਵਰਨਰ ਸੀਗੇ। ਤਾਂ ਬਹੁਤ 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 ਇੰਪੋਰਟੈਂਟ ਕੁਐਸਚਨ ਇੱਕ ਹੋਰ ਤੁਹਾਡੇ ਲਈ ਆ ਗਿਆ ਜੀ। ਤੇ ਇੱਕ ਕੌਣ ਨੇ ਜੀ? ਪ੍ਰਮੋਦ ਕੁਮਾਰ ਮਿਸ਼ਰਾ ਨੇ। ਕਿਹੜੀ ਫਿਲਮ ਨੇ ਬਾਫਟਾ ਅਵਾਰਡ 2025 ਜਿੱਤਿਆ ਜੀ? ਇਹ ਜ਼ਰੂਰ ਕਰ ਲਿਓ ਜੀ। ਇਸ ਅਵਾਰਡ ਤੋਂ ਕਨਕਲੇਵ ਨੇ ਜਿੱਤਿਆ ਵਾ। ਬੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੀ ਗਈ ਹੋਈ ਆ, ਠੀਕ ਆ। ਰੱਟ ਲਿਓ ਉਹਨੂੰ ਜੀ ਜਾਣ ਤੋਂ ਪਹਿਲਾਂ, ਪੇਪਰ ਤੋਂ ਪਹਿਲਾਂ।
ਤਾਂ ਬੈਸਟ ਐਕਟਰ, ਐਕਟਰਸ ਤੇ ਡਾਇਰੈਕਟਰ ਵੀ ਜ਼ਰੂਰ ਕਰ ਸਕਦੇ ਹੋ ਤੁਸੀਂ। ਆਹ ਜੀ ਗ੍ਰੈਮੀ ਅਵਾਰਡ ਆ ਨਾ ਜਿਹੜਾ, ਸਾਲ ਦੀ ਜਿਹੜੀ Album of the Year award ਆ, ਇਹ ਨਾ ਬਿਲਕੁਲ ਵੀ ਮਿਸ ਕਰਕੇ ਜਾਇਓ। ਗ੍ਰੈਮੀ ਅਵਾਰਡ ਤੋਂ PSSSB ਪੱਕਾ ਕਿਸੇ ਨਾ ਕਿਸੇ ਪੇਪਰ ਦੇ ਵਿੱਚ ਕੁਐਸਚਨ ਪੁੱਛਦਾ ਵਾ। ਤਾਂ ਇਹਨਾਂ ਨੇ ਐਲਬਮ ਆਫ the year ਆਪਾਂ ਪੁੱਛਿਆ ਵਾ ਇਹਦੇ ਵਿੱਚ, ਤੇ ਕਾਓ ਬॉय ਕਾਰਟਰ 2025 ਦੇ ਵਿੱਚ ਇਹ ਐਲਬਮ ਬਣੀ ਆ। ਤਾਂ ਰਿਕਾਰਡ ਵੀ ਪੁੱਛ ਸਕਦੇ ਆ ਕਿ ਰਿਕਾਰਡ ਦੱਸੋ ਕਿਹੜਾ ਰਿਹਾ ਵਾ। ਨਾਟ ਲਾਈਕ ਅਸ ਐਲਬਮ ਮੈਂ ਤੁਹਾਨੂੰ ਦੱਸਾਂ ਕਾਊਬॉय ਕਾਰਟਰ, ਠੀਕ ਆ। Song of the year ਵੀ ਪੁੱਛ ਲੈਣਗੇ ਉਹ ਤੁਹਾਨੂੰ, ਠੀਕ ਹੈ। ਇਹ ਐਲਬਮ ਹੋ ਗਿਆ, ਇਹ ਰਿਕਾਰਡ ਹੋ ਗਿਆ, ਇਹ Song of the Year Not Like Us। Best New Artist Chappell Roan ਨੂੰ ਮਿਲਿਆ ਵਾ, ਠੀਕ ਆ। ਤੇ ਚੰਦਰਿਕਾ ਟੰਡਨ ਨੇ, ਆਪਣੇ ਇੰਡੀਅਨ ਅਮਰੀਕਨ ਮਿਊਜ਼ੀਸ਼ੀਅਨ ਨੇ, ਇਹਨਾਂ ਨੇ ਗ੍ਰੈਮੀ ਅਵਾਰਡ 2000 ਜਿੱਤਿਆ। ਕੈਟਾਗਰੀ ਇਹਦੀ ਹੈ ਬੈਸਟ ਨਿਊ ਏਜ, ਠੀਕ ਹੈ, ਐਂਬੀਐਂਟ ਔਰ chant album for Triveni album। ਇਹ ਜ਼ਰੂਰ ਕਰ ਲਿਓ, ਠੀਕ ਹੈ। ਮੋਸਟ ਇੰਪੋਰਟੈਂਟ ਆ, ਇੰਡੀਆ ਦਾ ਵੀ ਇਹ ਪੁੱਛ ਸਕਦੇ ਆ। ਪਹਿਲੇ ਜਿਹੜੇ ਇੰਡੀਅਨ ਨੇ ਜਿਨ੍ਹਾਂ ਨੂੰ ਗ੍ਰੈਮੀ ਅਵਾਰਡ ਮਿਲਿਆ ਵਾ, ਉਹ ਸੀਗੇ ਪੰਡਿਤ ਰਵੀ ਸ਼ੰਕਰ 1968 ਦੇ ਵਿੱਚ। 19 ਨੰਬਰ ਕੁਐਸਚਨ, ਇਹਨਾਂ ਦੇ ਵਿੱਚੋਂ ਫਸਟ ਬਲੈਕ ਵੂਮਨ ਜਿਹਨੂੰ ਕਿ ਮਿਸਿਸ ਵਰਲਡ 2025 ਦਾ ਜਿਹੜਾ ਇਹਨਾਂ ਨੇ ਖਿਤਾਬ ਜਿਹਦਾ ਜੀ, ਇਹ ਹੈਗੇ ਆ ਤੈਸ਼ਗੋ ਗੈਲੇ। ਇਹ ਵੀ ਕਰ ਲਓ ਜੀ। ਅੱਗੇ ਚੱਲਦੇ ਹਾਂ। ਕਹਿੰਦੇ ਵਿੱਤੀ ਸਾਲ 2025-26 ਲਈ ਫਿਸਕਲ ਡੈਫੀਸਿਟ ਆ ਜਿਹੜੀ, ਉਹ ਕਿੰਨੀ ਰਹੇਗੀ? ਤਾਂ ਇਹ ਬਹੁਤ ਇੰਪੋਰਟੈਂਟ ਕੁਐਸਚਨ ਇੱਕ ਹੋਰ ਤੁਹਾਡੇ ਲਈ ਆ ਗਿਆ ਜੀ, 4.4% ਆ, ਠੀਕ ਆ। ਤੇ 2024-25 4.8% ਸੀਗੀ, ਠੀਕ ਆ, ਤੇ 25-26 ਦੇ ਵਿੱਚ 4.4% ਆਫ ਜੀ। ਤੇ ਇਹਦਾ ਫਾਰਮੂਲਾ ਟੋਟਲ ਐਕਸਪੈਂਡੀਚਰ ਚੋਂ ਜਦੋਂ ਆਪਾਂ ਟੋਟਲ ਰੈਵਨਿਊ ਉਹ ਕਰ ਦਿੰਦੇ ਆ, ਹਨਾ, ਤਾਂ ਉਹ ਫਿਸਕਲ ਡੈਫੀਸਿਟ ਹੀ ਨਿਕਲਦੀ ਆ, ਡੈਫੀਸਿਟ ਨਿਕਲਦੀ ਆ। ਹਾਲ ਹੀ ਦੇ ਵਿੱਚ ਫੋਰਟ ਵਿਲੀਅਮ ਕੋਲਕਾਤਾ ਦਾ ਨਾਮ ਬਦਲ ਕੇ ਦੱਸੋ। ਫੋਰਟ ਵਿਲੀਅਮ ਬਹੁਤ ਹੀ ਇੰਪੋਰਟੈਂਟ ਵਾ, ਹਨਾ, ਤੁਹਾਨੂੰ ਤੁਸੀਂ ਪੜ੍ਹਦੇ ਰਹੇ ਹੋ, ਹਿਸਟਰੀ 'ਚ ਪੜ੍ਹਦੇ ਰਹਿੰਦੇ ਹੋ, ਹਨਾ। ਤਾਂ ਇਹਦਾ ਰੱਖਿਆ ਗਿਆ ਜੀ ਵਿਜੇ ਦੁਰਗ। ਅੱਗੇ ਚੱਲਦੇ ਹਾਂ ਜੀ ਅਸੀਂ। ਕਹਿੰਦੇ ਹੈਨਲੇ ਪਾਸਪੋਰਟ ਇੰਡੈਕਸ 2025 ਦੇ ਵਿੱਚ, 25 ਹੁਣ ਜਨਵਰੀ 2025 ਦੇ ਵਿੱਚ ਇਹਨਾਂ ਨੇ ਲਾਂਚ ਕੀਤਾ, ਇੰਡੈਕਸ ਜਾਰੀ ਕੀਤਾ। ਇਹਦੇ 'ਚ ਕਹਿੰਦੇ ਇੰਡੀਆ ਦਾ ਰੈਂਕ ਦੱਸੋ ਕੀ ਰਿਹਾ ਵਾ ਜੀ। 22ਵੇਂ ਦਾ ਸਹੀ ਆਨਸਰ 85 ਰਿਹਾ ਵਾ। ਨੈਕਸਟ ਚੱਲਦੇ ਹਾਂ ਜੀ। ਇਹਨਾਂ ਚੋਂ ਕਿਹੜੀ ਸਿਟੀ ਆ ਜਿਹਨੇ ਵਰਲਡ ਗਵਰਨਮੈਂਟ ਸਮਿਟ 2025 ਵਾ ਜਿਹੜਾ ਉਹ ਹੋਸਟ ਕੀਤਾ ਵਾ? ਇਹ ਦੁਬਈ ਨੇ ਕੀਤਾ ਵਾ। ਸੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ। 24 ਨੰਬਰ ਕੁਐਸਚਨ ਦੇ ਉੱਤੇ ਅਸੀਂ ਆ ਗਏ ਹੋਏ ਹਾਂ। ਸਾਲ 2024 ਦੇ ਜਿਹੜੇ BBC Indian sports woman ਦੀ ਗੱਲ ਹੋ ਰਹੀ ਆ, ਆਫ the year 2024 award ਕਿਹਨੇ ਜਿੱਤਿਆ ਜੀ? ਤਾਂ ਤੁਸੀਂ ਦੱਸਣਾ ਵਾ 24 ਦਾ ਸਹੀ ਆਨਸਰ ਮਨੂ ਭਾਕਰ। ਹਰੇਕ ਜਗ੍ਹਾ ਛਾਏ ਹੋਏ ਨੇ, ਠੀਕ ਆ, ਤਾਂ ਇਹ ਜ਼ਰੂਰ ਕਰ ਲਿਓ ਤੁਸੀਂ ਜੀ। ਕਿਸ ਦੇਸ਼ ਨੇ AI action summit 2025 ਆਯੋਜਿਤ ਕੀਤਾ ਵਾ? ਇਹ ਤਾਂ 25 ਦਾ ਸਹੀ ਆਨਸਰ ਫਰਾਂਸ ਦਾ ਕੀਤਾ, ਠੀਕ ਆ। ਤੇ ਹਾਫ ਆਪਣੇ ਹੋ ਗਏ ਹੋਏ ਆ, 25 ਕੁਐਸਚਨ ਸਾਡੇ ਹੋ ਗਏ ਹੋਏ। ਯੂਨੀਅਨ ਕੈਬਨਿਟ ਨੇ ਕਿਹੜੇ ਐਕਟ ਨੂੰ ਬਦਲਣ ਲਈ ਨਵੇਂ ਇਨਕਮ ਟੈਕਸ ਬਿੱਲ ਦੀ ਮਨਜ਼ੂਰੀ ਦਿੱਤੀ ਆ? ਕਿਹੜਾ ਐਕਟ ਵਾ ਜਿਹੜਾ ਉਹ ਬਦਲਿਆ? ਇਨਕਮ ਟੈਕਸ ਐਕਟ ਜਿਹੜਾ 1961 ਵਾ, ਇਹਨੂੰ ਰਿਪਲੇਸ ਕਰੇਗਾ, ਠੀਕ ਆ। ਅੱਗੇ ਅਸੀਂ ਚੱਲਦੇ ਹਾਂ ਜੀ, ਠੀਕ ਆ। New Income Tax Bill 2025 approve ਹੋ ਗਿਆ ਹੋਇਆ। ਇਹਨੇ ਪਹਿਲਾਂ 6 ਡਿਕੇਡ ਓਲਡ ਜਿਹੜਾ ਇਨਕਮ ਟੈਕਸ ਐਕਟ 1961 ਵਾ, ਇਹਨੂੰ ਰਿਪਲੇਸ ਕਰੇਗਾ ਜੀ।
ਸਿੰਪਲੀਫਾਈ ਕਰੇਗਾ, ਮਤਲਬ ਉਹ ਕਹਿੰਦੇ ਮਾਡਰਨਾਈਜੇਸ਼ਨ ਕਰਾ, ਸਟ੍ਰੀਮਲਾਈਨ ਕਰੇਗਾ ਇੰਡੀਆ ਦਾ ਜਿਹੜੇ ਟੈਕਸ ਸਿਸਟਮ ਨੂੰ। ਵਿੱਤੀ ਸਾਲ 2025 ਵਿੱਚ ਇੰਡੀਆ ਦੀ ਜਿਹੜੀ GDP ਦੀ ਵਿਕਾਸ ਦਰ, GDP growth rate ਦੱਸੋ ਕਿੰਨੀ ਰਹੇਗੀ? ਠੀਕ ਆ, ਤਾਂ ਇਹਦੇ ਵਿੱਚ ਉਹਨਾਂ ਨੇ ਪੁੱਛਿਆ ਹੋਇਆ ਵਾ, ਤਾਂ ਆਪਾਂ ਨੂੰ ਇਹਦੇ ਵਿੱਚ ਜ਼ਿਆਦਾ ਕਨਫਿਊਜ਼ ਨਹੀਂ ਹੋਣਾ, ਠੀਕ ਆ। 6.3% ਤੋਂ 6.8% ਦੇ ਵਿੱਚ ਪੁੱਛਿਆ ਜਾਏਗਾ, ਠੀਕ ਆ। ਤਾਂ ਡਿਟੇਲ 'ਚ ਦੂਸਰੀ ਤਰ੍ਹਾਂ ਰੀਅਲ GDP ਵਗੈਰਾ ਐਸਟੀਮੇਸ਼ਨ ਵੀ ਪੁੱਛ ਸਕਦੇ, ਤਾਂ ਉਹ ਤੁਸੀਂ ਇਕਨੋਮਿਕ ਸਰਵੇ ਦੇ ਮੈਂ ਕੁਛ ਪੁਆਇੰਟ ਇਹਦੇ ਵਿੱਚ ਐਡ ਕੀਤੇ ਨੇ, ਠੀਕ ਆ, ਤਾਂ ਇਹ ਤੁਸੀਂ ਕਰ ਸਕਦੇ ਹੋ, ਠੀਕ ਆ। ਸਾਰੇ ਇਹਦੇ ਵਿੱਚ ਆਪਾਂ ਐਡ ਕੀਤੇ ਨੇ। ਇੰਡੀਆ ਦੇ ਜਿਹੜੇ ਪਹਿਲੇ ਮੈਨਡ, ਠੀਕ ਆ, ਸਬਮਰਸੀਬਲ ਦਾ ਨਾਮ ਦੱਸੋ ਕੀ ਆ ਜੀ? ਮਾਤਸਿਆ 6000 ਆ, ਤਾਂ ਸੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ 28ਵੇਂ ਦੀ। Indian Art History Congress session ਦੀ ਮੇਜ਼ਬਾਨੀ ਕਿੱਥੇ ਹੋਈ ਆ ਜੀ? 29 ਦਾ ਸਹੀ ਆਨਸਰ ਸਾਡੇ ਕੋਲ ਇਹ ਬਣੇਗਾ ਜੀ, ਨੋਇਡਾ ਦੇ ਵਿੱਚ ਹੋਈ ਆ। ਨੈਕਸਟ ਅਸੀਂ ਚੱਲਦੇ ਹਾਂ ਜੀ 30 ਨੰਬਰ ਕੁਐਸਚਨ ਤੇ। 30 ਨੰਬਰ ਕੁਐਸਚਨ 'ਚ ਸਾਨੂੰ ਪੁੱਛਿਆ ਜਾ ਰਿਹਾ, ਕਹਿੰਦੇ ਗੂਗਲ ਦਾ ਸਭ ਤੋਂ ਵੱਡਾ ਕੈਂਪਸ ਇੰਡੀਆ ਦੇ ਵਿੱਚ ਦੱਸੋ ਕਿੱਥੇ ਸਥਿਤ ਹੋਇਆ ਵਾ? ਹੁਣੇ ਰੀਸੈਂਟਲੀ ਬਣਿਆ ਵਾ ਜੀ, ਇਹ ਬੈਂਗਲੌਰ ਦੇ ਵਿੱਚ ਸਥਿਤ ਆ। ਅਸੀਂ ਚੱਲਦੇ ਹਾਂ ਜੀ 31 ਨੰਬਰ ਕੁਐਸਚਨ ਤੇ। 31 ਨੰਬਰ ਕਹਿੰਦੇ ਵਨ ਡੇ ਕ੍ਰਿਕਟ ਦੇ ਵਿੱਚ 14,000 ਰਨ ਬਣਾ ਲਏ ਤੱਕ ਪਹੁੰਚਿਆ, ਸਭ ਤੋਂ ਤੇਜ਼ੀ ਦੇ ਨਾਲ 14,000 ਰਨ ਬਣਾਏ ਨੇ। ਤਾਂ ਇਹਦੇ ਵਿੱਚ ਤਾਂ ਬਿਲਕੁਲ ਵੀ ਆਪਾਂ ਕਨਫਿਊਜ਼ ਨਹੀਂ ਹੋ ਸਕਦੇ ਨਾ, ਜਿਹੜੇ ਬੱਚੇ ਮਾੜਾ ਮੋਟਾ ਵੀ ਕ੍ਰਿਕਟ ਦੇ ਵੇਖਦੇ ਆ, ਹਨਾ, ਉਹਨਾਂ ਨੂੰ ਪਤਾ ਵਾ ਕਿ ਵਿਰਾਟ ਕੋਹਲੀ ਹੀ ਹੋਣਾ ਵਾ। ਨੈਕਸਟ ਚੱਲਦੇ ਹਾਂ, ਕਹਿੰਦੇ ਇਹਨਾਂ ਦੇ ਵਿੱਚੋਂ ਬੁੱਕ ਜਿਹੜੀ ਹੈਗੀ ਆ Life on Mars Collected Stories, ਇਹ ਕਿਨੇ ਦੇ ਇਹ ਲਿਖੀ ਆ ਜੀ? ਨਮਿਤਾ ਗੋਖਲੇ ਨੇ ਲਿਖੀ ਆ। ਤਾਂ ਇਹ ਵੀ ਤੁਸੀਂ ਬਿਲਕੁਲ ਨਹੀਂ ਭੁੱਲਣਾ। 32ਵੇਂ ਦਾ ਡੀ ਆਪਸ਼ਨ ਸਹੀ ਆ ਜੀ। ਕਿਹੜੀ ਸਪੇਸ ਏਜੰਸੀ ਨੇ ਦਾ ਮੂਨ ਲੈਂਡਰ ਅਥੇਨਾ ਦੀ ਸ਼ੁਰੂਆਤ ਕੀਤੀ ਆ? 33rd ਦਾ ਸਹੀ ਆਨਸਰ ਸਾਡੇ ਕੋਲ ਨਾਸਾ ਆ ਜਾਏਗਾ ਜੀ। ਸੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ। ਅੱਗੇ ਚੱਲਦੇ ਹਾਂ। ਭਾਰਤੀ ਫੌਜ ਜਲ ਥਲ ਰਕਸ਼ਾ 2025 ਨਾਮੀ ਇੱਕ ਹੁਣੇ ਰੀਸੈਂਟਲੀ ਮਿਲਟਰੀ ਐਕਸਰਸਾਈਜ਼ ਹੋਈ ਆ, ਉਹ ਦੱਸੋ ਕਿਹੜੇ ਰਾਜ ਦੇ ਵਿੱਚ ਹੋਈ ਆ? 34 ਦਾ ਸਹੀ ਆਨਸਰ ਗੁਜਰਾਤ ਆ ਜਾਏਗਾ। ਸੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ ਜੀ। ਬੇਟ ਦਵਾਰਕਾ ਦੇ ਵਿੱਚ ਹੋਈ ਆ। ਵਿਚ ਆਰਗੇਨਾਈਜੇਸ਼ਨ ਨੇ ਲਾਂਚ ਕੀਤੀ ਆ campaign Imagine a World with More Women in Science? ਬਹੁਤ ਇੰਪੋਰਟੈਂਟ ਕੁਐਸਚਨ ਆ ਜੀ, ਇਹ ਐਡ ਕੀਤਾ ਵਾ ਤਾਂ ਬਹੁਤ ਇੰਪੋਰਟੈਂਟ ਹੋਏਗਾ। ਤਾਂ ਸਾਰੇ ਹੀ ਕੁਐਸਚਨ ਇੰਪੋਰਟੈਂਟ ਨੇ। ਜਦੋਂ ਤੁਸੀਂ ਪੜ੍ਹਦੇ ਹੋ ਨਾ ਕੁਐਸਚਨ, ਜਦੋਂ ਤੁਸੀਂ ਪੜ੍ਹਦੇ ਹੋ, ਤੁਹਾਨੂੰ ਕੁਐਸਚਨ ਪੜ੍ਹਦੇ ਸਾਰ ਪਤਾ ਲੱਗ ਜਾਂਦਾ ਵਾ ਕਿ ਜੇਕਰ ਤੁਸੀਂ ਕੁਛ ਪੇਪਰ ਵੀ ਦਿੱਤੇ ਨੇ ਜਾਂ ਪੁਰਾਣੇ ਪੇਪਰ ਵੀ ਦੇਖਿਆ ਨਾ, ਤਾਂ ਕੁਐਸਚਨ ਪੜ੍ਹਦੇ ਸਾਰ ਤੁਹਾਨੂੰ ਪਤਾ ਲੱਗ ਜਾਂਦਾ ਵਾ ਬਾਕੀ ਇਹ ਕੁਐਸਚਨ ਦੀ ਆ ਜਿਹੜੀ ਅਹਿਮੀਅਤ ਹੈਗੀ ਆ। ਅਤੇ ਜਦੋਂ ਆਪਾਂ ਪੇਪਰ 'ਚ ਵੀ ਬੈਠਦੇ ਹਾਂ ਨਾ ਜਾ ਕੇ, ਤਾਂ ਉਹ ਦੇਖ ਕੇ ਪਤਾ ਲੱਗਦਾ ਵੀ ਯਾਰ ਇਹ ਕੁਐਸਚਨ ਵਾਕਈ ਇੰਪੋਰਟੈਂਟ ਸੀਗਾ, ਅਸੀਂ ਨਹੀਂ ਕੀਤਾ, ਅਸੀਂ ਕੀ ਆਸੇ-ਪਾਸੇ ਕਰਦੇ ਰਹਿ ਗਏ, ਹੈ ਨਾ। ਤਾਂ ਇੰਪੋਰਟੈਂਟ ਕੁਐਸਚਨ ਨੂੰ ਕਦੇ ਵੀ ਤੁਸੀਂ ਛੱਡ ਕੇ ਨਹੀਂ ਜਾਣਾ। ਇਸੇ ਕਰਕੇ ਆਪਾਂ ਇਹ ਸੀਰੀਜ਼ ਕੰਟੀਨਿਊ ਰੱਖੀ ਆ। 2022 23 ਤੋਂ ਇਹ ਸੀਰੀਜ਼ ਲਗਾਤਾਰ ਚੱਲ ਰਹੀ ਆ। ਤਾਂ ਇਹਦਾ ਮੇਨ ਮਕਸਦ ਇਹੀ ਆ ਕਿ ਜਿਹੜੇ ਮੋਸਟ ਮੋਸਟ ਇੰਪੋਰਟੈਂਟ ਕੁਐਸਚਨ ਨੇ, ਉਹ ਬੱਚੇ ਨਾ ਛੱਡ ਕੇ ਜਾਣ।
ਪੜ੍ਹਨ ਲਈ ਬਹੁਤ ਕੰਟੈਂਟ ਪਿਆ ਵਾ ਤੁਹਾਨੂੰ ਦਿਹਾੜੀ ਦੇ, ਹੈ ਨਾ, ਕਿਸੇ ਚੈਨਲਾਂ ਦੇ ਤਾਂ ਦਿਹਾੜੀ ਦੇ 50-50 ਕਰੰਟ ਅਫੇਅਰ ਵੀ ਮਿਲ ਜਾਣਗੇ, ਪਰ ਇੰਨੇ ਯਾਦ ਨਹੀਂ ਕਰ ਸਕਦੇ ਤੁਸੀਂ। ਤਾਂ ਇੰਪੋਰਟੈਂਟ ਚੀਜ਼ਾਂ ਨੂੰ ਕਦੇ ਵੀ ਨਾ ਮਿਸ ਕਰੋ, ਉਹਨੂੰ ਸਟੈਪ ਬਾਏ ਚੱਲੋ। ਜੇ ਤੁਹਾਡੇ ਉਹ ਯਾਦ ਹੋ ਗਈਆਂ, ਤੁਹਾਨੂੰ ਪੜ੍ਹਨ 'ਚ ਕੋਈ ਹਰਜ ਨਹੀਂ। ਤੁਸੀਂ 300 ਕਰੋ, 400 ਕਰੋ ਚਾਹੇ, ਹੈ ਨਾ, ਪਰ ਪੜ੍ਹ ਕੇ ਉਹਨਾਂ ਨੂੰ ਯਾਦ ਕਰੋ। ਐਂ ਨਾ ਹੋਵੇ ਦੁਬਾਰੇ ਆਪਾਂ ਪੜ੍ਹਨ ਲੱਗ ਗਏ ਜਾਂ ਟੈਸਟ ਲਾਉਣ ਲੱਗ ਗਏ ਅਤੇ ਉਹ 'ਚ ਆਪਣੇ ਤੋਂ ਹੋਇਆ ਹੀ ਨਹੀਂ, ਵੀ ਯਾਰ ਪੜ੍ਹਿਆ ਤਾਂ ਸੀਗਾ, ਯਾਦ ਨਹੀਂ ਗਾ, ਉਹਦਾ ਕੋਈ ਫਾਇਦਾ ਨਹੀਂ ਗਾ, ਠੀਕ ਆ। ਨੈਕਸਟ ਚੱਲਦੇ ਹਾਂ ਆਪਾਂ। ਇਹਨਾਂ ਚੋਂ ਕਹਿੰਦੇ ਕਿੱਥੇ ਹੋਇਆ ਵਾ ਜਿਹੜਾ first GCC Global Capacity Centre Policy ਕਿੱਥੇ ਅਨਵੀਲਡ ਹੋਈ ਆ ਜੀ? ਤਾਂ 36 ਦਾ ਸਹੀ ਆਨਸਰ ਸਾਡੇ ਕੋਲ ਗੁਜਰਾਤ ਆ ਜਾਏਗਾ, ਬੀ। 37 ਨੰਬਰ ਕੁਐਸਚਨ ਤੇ ਆ ਗਏ ਹਾਂ ਅਸੀਂ। ਕਿਹਨੇ ਕਹਿੰਦੇ ਗ੍ਰੋਕ 3 ਐਡਵਾਂਸਡ AI chatbot ਦਾ ਹੁਣੇ ਰੀਸੈਂਟਲੀ ਉਦਘਾਟਨ? ਇਹ ਜੀ ਬਹੁਤ ਇੰਪੋਰਟੈਂਟ ਕੁਐਸਚਨ ਆ, ਇਹਨੂੰ ਤਾਂ ਤੁਸੀਂ ਡਬਲ ਸਟਾਰ ਕਰ ਲਓ ਜੀ। ਇਹ ਪੱਕਾ ਇਹ ਕੁਐਸਚਨ ਆ ਨਾ ਜਿਹੜਾ, ਪੱਕਾ ਤੁਹਾਨੂੰ ਕਿਤੇ ਨਾ ਕਿਤੇ ਤੁਹਾਨੂੰ ਇਹ ਕੁਐਸਚਨ ਜ਼ਰੂਰ ਦੇਖਣ ਨੂੰ ਮਿਲੇਗਾ ਜੀ। ਸੀ ਆਪਸ਼ਨ ਸਾਡੀ ਬਿਲਕੁਲ ਸਹੀ ਚੱਲੇਗੀ ਜੀ। ਐਲਨ ਮਸਕ ਨੇ ਕੀਤਾ। ਇਹਨਾਂ ਨੇ ਜਿਹੜੇ ਗੂਗਲ ਦਾ ਤੇ ਉਹਨਾਂ ਦਾ ਜਿਹੜਾ AI chatbot ਆਏ ਨੇ ਤੇ ਉਹਦੇ ਮੁਕਾਬਲੇ ਦੇ ਵਿੱਚ ਇਹਨਾਂ ਨੇ ਰੱਖਤਾ ਹੋਇਆ, ਠੀਕ ਹੈ, ਗ੍ਰੋਕ। ਕਿਹੜਾ ਰਾਜ ਪੰਚਾਇਤੀ ਡਿਵੈਲੂਏਸ਼ਨ ਐਕਸ਼ਨ ਇੰਡੈਕਸ ਵਿੱਚ ਸਾਰਿਆਂ ਤੋਂ ਟੌਪ ਕੀਤਾ ਵਾ ਜਿਹਨੇ? ਪੰਚਾਇਤ ਡਿਵੈਲੂਏਸ਼ਨ ਦੀ ਗੱਲ ਹੋ ਰਹੀ ਆ, ਠੀਕ ਆ। 38 ਦਾ ਸਹੀ ਆਨਸਰ ਸਾਡੇ ਕੋਲ ਮੱਧ ਪ੍ਰਦੇਸ਼ ਆ ਜਾਊਗਾ। ਅੱਗੇ ਅਸੀਂ ਚੱਲਦੇ ਹਾਂ। ਕਿਸ ਸ਼ਹਿਰ ਵਿੱਚ ਪਹਿਲੀ ਵਾਰ ਆਲ ਇੰਡੀਆ ਟਰਾਂਸਜੈਂਡਰ ਕਾਨਫਰੰਸ ਕੀਤੀ ਗਈ? ਤਾਂ 39 ਦਾ ਸਹੀ ਆਨਸਰ ਸਾਡੇ ਕੋਲ ਅਜਮੇਰ, ਏ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ ਜੀ। ਐਕਸਰਸਾਈਜ਼ ਸਾਈਕਲੋਨ 2025 ਜਿਹੜੀ ਕੰਡਕਟ ਹੋਈ ਆ, ਉਹ ਇੰਡੀਆ ਤੇ ਕਿਹਦੇ ਵਿੱਚ ਹੋਈ ਆ ਜੀ? 40 ਦਾ ਸਹੀ ਆਨਸਰ ਸਾਡੇ ਕੋਲ ਇਜਿਪਟ ਦੇ ਵਿੱਚ ਹੋਈ ਹੈ। 41 ਨੰਬਰ ਕੁਐਸਚਨ ਦੇ ਉੱਤੇ ਅਸੀਂ ਆ ਗਏ ਹੋਏ ਹਾਂ। ਕਹਿੰਦੇ ਵਨ ਡੇ ਇਤਿਹਾਸ ਵਿੱਚ ਦੂਜਾ ਸਭ ਤੋਂ ਵੱਧ ਸਿਕਸ ਹਿੱਟਰ, ਸਭ ਤੋਂ ਵੱਧ ਛੱਕੇ ਲਾਉਣ ਵਾਲਾ ਦੂਜਾ ਪਲੇਅਰ ਕਿਹੜਾ ਬਣ ਗਿਆ ਜੀ? ਰੋਹਿਤ ਸ਼ਰਮਾ ਬਣ ਗਏ ਹੋਏ ਨੇ। ਇੱਕ ਨੰਬਰ ਤੇ ਸ਼ਾਹਿਦ ਅਫਰੀਦੀ ਨੇ, ਠੀਕ ਆ, ਪਾਕਿਸਤਾਨ ਦੇ। ਤਾਂ ਉਹਨਾਂ ਦਾ ਵੀ ਰਿਕਾਰਡ ਉਹ ਬਹੁਤ ਛੇਤੀ ਤੋੜ ਦੇਣਗੇ। 18-19 ਛੱਕੇ ਹੀ ਪਿੱਛੇ ਚੱਲ ਰਹੇ ਨੇ ਉਹ, ਤੇ ਉਹ ਵੀ ਉਹਨਾਂ ਨੇ ਲਾ ਜਾਣੇ ਆ ਬਹੁਤ ਜਲਦ। ਇਸਰੋ ਅਨਵੇਲਡ ਫੀਸਟ 2025 ਸੌਫਟਵੇਅਰ ਕਿਹੜੇ ਇੰਸਟੀਟਿਊਸ਼ਨ ਨੇ ਇਹਨੂੰ ਅਨਵੇਲਡ ਕੀਤਾ ਵਾ ਜੀ, ਉਦਘਾਟਨ ਕੀਤਾ ਵਾ, ਚਾਹੇ ਉਹਨੂੰ ਪ੍ਰਸਤੁਤ ਕੀਤਾ ਆਪਾਂ ਕਹਿ ਸਕਦੇ ਹਾਂ, ਹਨਾ? ਤਾਂ 42ਵੇਂ ਦਾ ਸਹੀ ਆਨਸਰ ਸਾਡੇ ਕੋਲ ਏ IIT Hyderabad ਆ ਜਾਏਗਾ। ਨੈਕਸਟ ਆ ਗਿਆ 43 ਨੰਬਰ ਕੋਲ, ਕਿਹੜਾ ਰਾਜ 39ਵੀਂ ਰਾਸ਼ਟਰੀ ਖੇਡਾਂ 2027 ਦੀ ਮੇਜ਼ਬਾਨੀ ਕਰੇਗਾ? ਤਾਂ 43rd ਦਾ ਸਹੀ ਆਨਸਰ ਸਾਡੇ ਕੋਲ ਮੇਘਾਲਿਆ ਬਣੇਗਾ। ਤਾਂ ਇਹ ਵੀ ਮੋਸਟ ਇੰਪੋਰਟੈਂਟ ਹੈ, ਕਿਉਂਕਿ ਨੈਸ਼ਨਲ ਗੇਮਸ 38ਵੀਆਂ ਹੋ ਚੁੱਕੀਆਂ ਨੇ। ਤਾਂ ਅਪਕਮਿੰਗ ਸਪੋਰਟਸ ਇਵੈਂਟ ਤੋਂ ਆਪਾਂ ਦੇਖਿਆ ਕਿ PSSSB ਹੋ ਗਿਆ, ਚਾਹੇ ਪੰਜਾਬ ਪੁਲਿਸ ਹੋ ਗਿਆ, ਪੇਪਰ ਦੇ ਵਿੱਚ ਕੁਐਸਚਨ ਜ਼ਰੂਰ ਆਉਂਦਾ ਜੀ। ਮਿੱਤਰਾ ਪਲੇਟਫਾਰਮ ਆ ਜਿਹੜਾ, ਇਹਨਾਂ ਨੇ ਟਰੇਸ ਕਰਨ ਲਈ ਇਨਐਕਟਿਵ ਮਿਊਚੁਅਲ ਫੰਡਸ ਫੋਲੀਓ ਲਈ ਕਿਹਨੇ, ਕਿਹੜੀ ਸੰਸਥਾ ਵਾ ਜਿਨ੍ਹਾਂ ਨੇ ਇਹ ਲਾਂਚ ਕੀਤਾ? ਤੇ ਜੀ ਇਹ ਸੇਬੀ ਨੇ ਕੀਤਾ ਵਾ, ਠੀਕ ਹੈ, SEBI।
ਤਾਂ ਸੇਬੀ ਨੇ ਇੱਕ ਆਈ ਸਪੋਟ ਨਾਮ ਦਾ ਵੀ ਇੱਕ ਲਾਂਚ ਕੀਤਾ ਵਾ, ਤਾਂ ਇਹ ਵੀ ਤੁਸੀਂ ਜ਼ਰੂਰ ਕਰ ਲਿਓ, ਠੀਕ ਆ। ਦੋ ਕੀਤੇ ਨੇ। ਸੂਰਜਕੁੰਡ ਮੇਲਾ 2025 ਦੇ ਜਿਹੜੀ ਮੇਜ਼ਬਾਨੀ ਆ, ਉਹ ਕਿਹਨਾਂ ਨੇ ਕੀਤੀ ਆ? ਤਾਂ ਇਹ ਹਰਿਆਣੇ ਨੇ ਕੀਤੀ ਆ। 46 ਨੰਬਰ ਕੁਐਸਚਨ, ਕਿਹੜੀ ਟੀਮ ਨੇ 2024-25 ਦੇ ਵਿੱਚ ਹਾਕੀ ਇੰਡੀਆ ਦਾ ਖਿਤਾਬ ਜਿੱਤਿਆ ਵਾ? ਠੀਕ ਆ, ਤਾਂ ਇਹ ਜਿੱਤਿਆ ਵਾ ਜੀ ਰਾਇਲ ਬੰਗਾਲ ਟਾਈਗਰਸ। ਸੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੀ ਗਈ। ਐਕਸੀਅਮ ਮਿਸ਼ਨ 4 ਲਈ ਭਾਰਤੀ ਪੁਲਾੜ ਯਾਤਰੀ ਦੱਸੋ ਕਿਹੜੇ ਨੇ ਜੀ, ਕਿਹੜੇ ਨੇ ਜਿਨ੍ਹਾਂ ਨੂੰ ਕਿ ਸਿਲੈਕਟ ਕੀਤਾ ਗਿਆ ਵਾ? ਤਾਂ ਇਹ ਸੁਭਾਂਸ਼ੂ ਸ਼ੁਕਲਾ ਨੇ। ਡੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ ਜੀ। ਕਿਹੜੇ ਦੇਸ਼ ਨੇ 2025 ਤੋਂ ਅੰਡਰ 19 2025 ਦੇ ਵਿੱਚ ਅੰਡਰ 19 ਵੂਮੈਨਸ T20 world cup ਜਿੱਤਿਆ ਵਾ? ਹੁਣੇ 48ਵੇਂ ਦਾ ਸਹੀ ਆਨਸਰ ਸਾਡੇ ਕੋਲੇ ਕਿਹਨੇ ਜਿੱਤਿਆ ਵਾ ਜੀ? ਇੰਡੀਆ ਨੇ ਅੰਡਰ 19 T20 world cup ਜਿੱਤਿਆ, ਪਰ ਹੁਣੇ ਰੀਸੈਂਟਲੀ ਚੈਂਪੀਅਨਸ ਟਰੋਫੀ ਹੋਈ ਸੀ, ਜਿਹ 'ਚ ਆਸਟ੍ਰੇਲੀਆ ਨੇ ਇੰਡੀਆ ਨੂੰ ਹਰਾਤਾ ਸੀਗਾ। ਵੂਮੈਨਸ ਦੀ ਗੱਲ ਹੋ ਰਹੀ ਹੈ, ਠੀਕ ਹੈ, ਇਹ ਜ਼ਰੂਰ ਕਰ ਲਿਓ, ਠੀਕ ਹੈ, ICC women's champion trophy. ਅਤੇ ਮੈਂ ਜਿਹੜੀ ਮੇਲ ਜਿਹੜੀ ਚੈਂਪੀਅਨ ਟਰਾਫੀ ਜਿਹੜੀ ਚੱਲ ਰਹੀ ਆ, ਮੈਨਸ ਚੱਲ ਰਹੀ ਆ, ਉਹ ਹੁਣ ਤੁਹਾਨੂੰ ਲੇਬਰ ਇੰਸਪੈਕਟਰ ਦਾ ਤੁਹਾਡਾ ਪੇਪਰ ਹੋਊਗਾ ਉੱਧਰ, ਅਤੇ ਉੱਦਣ ਪਤਾ ਲੱਗੂਗਾ ਕਿ ਕੌਣ ਜਿੱਤੂਗਾ, ਕੌਣ ਹਾਰੂਗਾ, ਹੈ ਨਾ, ਰਾਤ ਨੂੰ। ਚਲੋ ਆਪਾਂ ਤਾਂ ਇਹੀ ਪ੍ਰੇ ਕਰਦੇ ਹਾਂ ਕਿ ਉਹਦੇ ਵਿੱਚ ਆਪਣੀ ਇੰਡੀਆ ਵੀ ਜਿੱਤ ਜਾਵੇ, ਤਾਂ ਜਿਹੜੇ ਬੱਚੇ ਵਧੀਆ ਤਿਆਰੀ ਕਰ ਰਹੇ ਨੇ ਤਾਂ ਉਹ ਲੇਬਰ ਇੰਸਪੈਕਟਰ ਦੇ ਵਿੱਚ ਆਪਣਾ ਵਧੀਆ ਰੈਂਕ ਲੈ ਕੇ ਆਪਣੀ ਸਿਲੈਕਸ਼ਨ ਹੋਵੇ ਉਹਨਾਂ ਦੀ, ਹੈ ਨਾ। ਤਾਂ ਤੁਹਾਨੂੰ ਸਾਰਿਆਂ ਨੂੰ ਇਹਦੇ ਲਈ ਆਲ ਦੀ ਬੈਸਟ ਜੀ। 97ਵੇਂ ਜਿਹੜੀ ਔਸਕਰ ਅਵਾਰਡ ਦੇ ਵਿੱਚ ਉਹ ਕਹਿੰਦੇ ਭਾਰਤ ਦੀ ਕਿਹੜੀ ਭਾਰਤੀ ਫਿਲਮ ਨੂੰ best live action short film ਲਈ ਨੋਮੀਨੇਟ ਕੀਤਾ ਗਿਆ ਵਾ ਜੀ? ਤਾਂ ਇਹ ਵੀ ਇੰਪੋਰਟੈਂਟ ਕੁਐਸਚਨ ਆ ਜਾਂਦਾ ਵਾ ਪੇਪਰ 'ਚ ਕਈ ਵਾਰ। ਅਨੂਜਾ ਨੂੰ ਕੀਤਾ ਗਿਆ ਵਾ ਜੀ, ਠੀਕ ਆ ਜੀ। I am ready warden ਨਾਲ ਜਿਹੜੀ ਇਹ ਨੋਮੀਨੇਟ ਹੋਈ ਆ ਡਾਕੂਮੈਂਟਰੀ ਸ਼ਾਰਟਸ ਲਈ। ਰੇਲ ਦੇ ਮੰਤਰਾਲੇ ਨੇ, ਮਿਨਿਸਟਰੀ ਆਫ ਰੇਲਵੇ ਨੇ ਇੰਟਰੋਡਿਊਸ ਕੀਤੀ ਆ ਕਿਹੜੀ ਸੁਪਰ ਐਪ ਜਿਹੜੀ ਇਹ ਕੰਸੋਲੀਡੇਟ ਕਰੂਗੀ ਮਲਟੀਪਲ ਰੇਲਵੇ ਸਰਵਿਸਿਜ਼ ਨੂੰ ਇਨਟੂ ਏ ਸਿੰਗਲ ਪਲੈਟਫਾਰਮ? ਇਹ ਤੁਸੀਂ ਦੱਸਣਾ ਜੀ ਕਿਹੜਾ ਆਨਸਰ ਆ। ਤਾਂ ਜੀ ਇਹ ਸਵਾ ਰੇਲ ਆ ਜਿਹੜਾ ਪਲੈਟਫਾਰਮ ਜਿਹਦੇ ਵਿੱਚ ਕਿ ਇਹ ਕਰੇਗਾ ਜੀ। ਤਾਂ ਜੀ ਇਹ ਸੀਗੇ ਮੋਸਟ ਇੰਪੋਰਟੈਂਟ ਕੁਐਸਚਨ। ਤਾਂ ਮਾਰਚ ਦੇ ਕਰੰਟ ਅਫੇਅਰ ਆਪਾਂ ਤੁਹਾਨੂੰ ਮਹੀਨੇ ਦੇ ਖਤਮ ਹੋਣ ਤੋਂ ਬਾਅਦ ਪ੍ਰੋਵਾਈਡ ਕਰਾਂਗੇ। ਤਾਂ ਉਹੀ ਟਾਈਮ ਆਪਣਾ ਤੁਹਾਨੂੰ ਪਤਾ ਵਾ ਕਿ ਕਈ ਵਾਰ ਲੇਟ ਹੋ ਜਾਂਦਾ, ਮੈਂ ਤੁਹਾਨੂੰ ਦੱਸੀ ਆਪਣੀ ਮਜਬੂਰੀ, ਹੈ ਨਾ। ਤਾਂ ਉਮੀਦ ਆ ਕਿ ਤੁਸੀਂ ਇਹਨੂੰ ਸਮਝੋਗੇ, ਪਰ ਕਈ ਵਾਰ ਬੱਚੇ ਲਗਾਤਾਰ ਮੈਸੇਜ ਕਰਦੇ ਰਹਿੰਦੇ ਨੇ, ਹੈ ਨਾ, ਫੋਨ ਵੀ ਕਰਦੇ ਰਹਿੰਦੇ, ਮੇਰੇ ਤੋਂ ਰਿਪਲਾਈ ਨਹੀਂ ਹੁੰਦਾ, ਕਿਉਂਕਿ ਰਿਪਲਾਈ ਦੇਣ ਲਈ ਕੁਛ ਹੁੰਦਾ ਨਹੀਂ ਗਾ, ਹੈ ਨਾ। ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਹੁੰਦਾ ਕਿ ਅਗਰ ਟਾਈਮ ਲੱਗਿਆ ਮੈਂ ਕੋਸ਼ਿਸ਼ ਕਰਾਂਗਾ, ਵਰਡ ਇਸੇ ਲਈ ਕਹਿ ਰਿਹਾ ਕਿ ਮੈਂ ਕੋਸ਼ਿਸ਼ ਕਰਾਂਗਾ ਕਿ ਜਿਵੇਂ ਹੀ ਮੇਰੇ ਕੋਲ ਟਾਈਮ ਲੱਗੇਗਾ ਤਾਂ ਮੈਂ ਤੁਹਾਨੂੰ ਤਿਆਰ ਕਰਾਂਗਾ। ਟਾਈਮ ਤਾਂ ਚਲੋ ਹੁਣ ਵੀ ਨਹੀਂ ਲੱਗਿਆ, ਪਰ ਆਪਾਂ ਚਲੋ ਤੁਹਾਨੂੰ ਕਿਹਾ ਹੋਇਆ ਸੀ ਨਾ ਵੀ ਤੁਹਾਨੂੰ ਇਹ ਦੋਨੇ ਆਪਾਂ PDF ਦੇ ਦੇਣੀਆਂ, ਤਾਂ ਆਪਾਂ ਤੁਹਾਨੂੰ ਪ੍ਰੋਵਾਈਡ ਕਰਤੀਆਂ ਹੋਈਆਂ। ਤਾਂ ਆਲ ਦੀ ਬੈਸਟ ਸਾਰੇ ਕੈਂਡੀਡੇਟਸ ਨੂੰ ਲੇਬਰ ਇੰਸਪੈਕਟਰ ਦੇ ਐਗਜ਼ਾਮ ਲਈ, ਪਰ ਇਹ ਜ਼ਰੂਰੀ ਨਹੀਂ ਵੀ ਇਕੱਲੇ ਲੇਬਰ ਇੰਸਪੈਕਟਰ ਲਈ ਆ, ਪੂਰੇ ਸਾਲ ਲਈ ਤੁਹਾਡੇ ਇਹ ਕਰੰਟ ਅਫੇਅਰ ਇੰਪੋਰਟੈਂਟ ਆ। ਅਤੇ 2024 ਦੀ ਮੈਂ 960 ਕਰੰਟ ਅਫੇਅਰ ਮੈਂ ਭੇਜੇ ਹੋਏ ਨੇ ਤੁਹਾਨੂੰ ਟੈਲੀਗ੍ਰਾਮ ਦੇ ਉੱਤੇ, ਤਾਂ ਉਹ ਸਾਰੇ ਕਰ ਜਿਓ, ਕਿਉਂਕਿ ਲੇਬਰ ਇੰਸਪੈਕਟਰ ਦਾ ਐਗਜ਼ਾਮ ਆਪਾਂ ਦੇਖਿਆ ਪੋਸਟਪੋਨ ਵਗੈਰਾ ਹੁੰਦਾ ਰਿਹਾ, ਇਹਨਾਂ ਦਾ ਕੁਛ ਨਹੀਂ ਪਤਾ ਕਿ 2024 ਦੇ ਜਾ ਕੇ ਕਰੰਟ ਅਫੇਅਰ ਪਾ ਦੇਣ ਸਾਰੇ। ਤਾਂ 2024 ਦੇ ਇਹ ਵਾਲੇ ਕੋਈ ਖਾਸ, ਚਲੋ ਠੀਕ ਆ, ਤੁਸੀਂ ਜ਼ਿਆਦਾ ਪਲੈਟਫਾਰਮ ਤੋਂ ਨਹੀਂ ਕਰਦੇ ਤਾਂ ਇਹ ਵਾਲੇ 960 ਤਾਂ ਜ਼ਰੂਰ ਕਰਕੇ ਜਾਇਓ, ਠੀਕ ਆ। ਅਤੇ ਨਾਲ 100 ਇਹ ਹੋ ਗਿਆ। ਤਾਂ ਕੱਲ੍ਹ ਦਾ ਦਿਨ ਤੁਹਾਡੇ ਕੋਲ ਹੈਗਾ, ਕਰੰਟ ਅਫੇਅਰ ਰੱਟ ਕੇ ਜਾਇਓ। ਹੁਣੇ ਰੀਸੈਂਟਲੀ ਇੱਕ ਪੇਪਰ ਹੋਇਆ ਸੀ ਤਾਂ ਉਹਦੇ 'ਚ ਕਰੰਟ ਅਫੇਅਰ ਭਰੇ ਪਏ ਸੀਗੇ ਉਹਨਾਂ ਨੇ, ਤਾਂ ਬਹੁਤ ਜ਼ਿਆਦਾ ਕਰੰਟ ਅਫੇਅਰ ਆ ਰਹੇ ਨੇ, ਤਾਂ ਮੋਸਟ ਇੰਪੋਰਟੈਂਟ ਕਰਕੇ ਜਾਇਓ। ਅਤੇ ਉਹ ਜਿਹੜੇ ਪੇਪਰ ਦੇ ਵਿੱਚ ਹੁਣੇ ਰੀਸੈਂਟਲੀ ਕਰੰਟ ਅਫੇਅਰ ਭਰੇ ਹੋਏ ਸੀ, ਤਾਂ ਤੁਸੀਂ ਆਪਣੀ PDF ਉਹ 960 ਵਾਲੀ ਚੱਕ ਲਓ ਅਤੇ ਉਹਦੇ 'ਚੋਂ ਦੇਖ ਲਓ ਕਿ ਕਿੰਨੇ ਕੁਐਸਚਨ ਉਹਦੇ ਵਿੱਚ ਪਏ ਨੇ। ਤੁਸੀਂ ਆਪ ਦੇਖੋ, ਇਸ ਵਾਰ ਮੈਂ ਪਾਏ ਨਹੀਂ ਗੇ, ਤੁਸੀਂ ਆਪ ਉਹਨੂੰ ਖੋਲ੍ਹ ਕੇ ਦੇਖੋ ਕਿ ਕਿੰਨੇ ਕੁਐਸਚਨ ਉਹਦੇ ਵਿੱਚੋਂ ਸਿੱਧੇ ਡਾਇਰੈਕਟ ਪਏ ਨੇ ਇੰਨੇ ਜ਼ਿਆਦਾ ਕਰੰਟ ਅਫੇਅਰਸ ਦੇ ਵਿੱਚੋਂ। ਤਾਂ ਉਮੀਦ ਆ ਕਿ ਤੁਹਾਨੂੰ ਇਹ ਕੰਟੈਂਟ ਆਪਣਾ ਵਧੀਆ ਲੱਗਿਆ, ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ PDF ਤੁਹਾਨੂੰ ਟੈਲੀਗ੍ਰਾਮ ਚੈਨਲ 'ਤੇ ਕੱਲ੍ਹ ਨੂੰ ਸਵੇਰੇ ਅਪਲੋਡ ਕਰ ਦਾਂਗੇ, ਠੀਕ ਹੈ। ਉਹਦੀ ਸੈਟਿੰਗ ਜੀ ਕਰਨ ਵਾਲੀ ਆ, ਮੈਂ ਤੁਹਾਨੂੰ ਸੈਟਿੰਗ ਕਰ ਦੂੰਗਾ YouTube ਦੇ ਉਹਦੇ, ਤਾਂ ਹੁਣ ਟਾਈਮ ਕਾਫੀ ਜ਼ਿਆਦਾ ਹੋ ਗਿਆ ਵਾ, ਤਾਂ ਕੱਲ੍ਹ ਆਪਾਂ ਤੁਹਾਨੂੰ ਪ੍ਰੋਵਾਈਡ ਕਰ ਦਾਂਗੇ, ਠੀਕ ਹੈ ਜੀ। ਤਾਂ ਜੀ ਧੰਨਵਾਦ ਜੀ।